ਇਸ ਦਾ ਨਾਮ ਹੈਗਾ ਪਾਗਲ ਨਾਲਾ। ਪਾਗਲ ਨਾਲਾ ਇਹਨੂੰ ਤਾਂ ਕਹਿੰਦੇ ਨੇ ਕਿਉਂਕਿ ਇਹਦਾ ਦਿਮਾਗ ਘੱਟ ਆ ਨਾਲੇ ਦਾ। ਇਹਦਾ ਕੋਈ ਭਰੋਸਾ ਨਹੀਂ ਕਿਹੜੇ ਟਾਈਮ ਉੱਪਰੋਂ ਮੱਡ ਲੈ ਕੇ ਆ ਜੇ, ਮੱਡ ਮਤਲਬ ਮਿੱਟੀ ਲੈ ਕੇ ਆ ਜੇ, ਪੱਥਰ ਲੈ ਕੇ ਆ ਜੇ, ਕਿਹੜੇ ਵੇਲੇ ਓਵਰਫਲੋ ਹੋ ਕੇ ਆਪਣੇ ਆਪ ਚੱਲਣ ਲੱਗ ਜਾਂਦਾ। ਤੇ ਰਾਹ ਦੇ ਵਿੱਚ ਜਿਹੜੀਆਂ ਗੱਡੀਆਂ ਗੁੱਡੀਆਂ ਆਉਂਦੀਆਂ ਨੇ ਉਹਨੂੰ ਵੀ ਇਹ ਆਪਦੇ ਨਾਲ ਬਹਾ ਕੇ ਲੈ ਜਾਂਦਾ ਫਿਲਹਾਲ। ਤੇ ਹੁਣ ਜਮਾਂ ਆਪਾਂ ਲਾਸਟ ਪੁਆਇੰਟ 'ਤੇ ਪਹੁੰਚ ਗਏ ਆ। ਮੇਰੇ ਪਿਛਲੇ ਪਾਸੇ ਆ ਢੋਲ ਜੇ ਰੱਖੇ ਹੋਏ ਨੇ। ਇਹ ਤੋਂ ਬਾਅਦ ITBP ਵਾਲਿਆਂ ਦੀ ਚੈੱਕ ਪੋਸਟ ਸ਼ੁਰੂ ਹੋ ਗਈ ਤੇ ਉਦੋਂ ਬਾਅਦ ਫਿਰ ਗਾਹਾਂ ਕਿਸੇ ਨੂੰ ਵੀ ਜਾਣਾ ਅਲਾਊਡ ਨਹੀਂ ਹੈਗਾ। ਇਦੋਂ ਗਾਹਾਂ ਕੋਈ ਸਿਵਲੀਅਨ ਰਹਿੰਦਾ ਵੀ ਨਹੀਂ ਹੈਗਾ। ਤੇ ਉੱਥੇ ਜਨਮ ਅਸ਼ਟਮੀ ਵਾਲੇ ਦਿਨ ਕਿਸੇ ਵੀ ਬੰਦੇ ਨੂੰ ਰੋਕਦੇ ਨਹੀਂ ਹੈਗੇ ਜਾਣ ਵਾਸਤੇ। ਕੋਈ ਵੀ ਬੰਦਾ 20 ਕਿਲੋਮੀਟਰ ਇੱਥੋਂ ਜਾ ਸਕਦਾ, ਚਾਹੇ 1000 ਬੰਦਾ ਹੋਵੇ ਚਾਹੇ 1500 ਬੰਦਾ ਹੋਵੇ। ਉੱਥੇ ਖਾਣ ਪੀਣ ਨੂੰ ਕੋਈ ਵੀ ਅਰੇਂਜਮੈਂਟ ਨਹੀਂ ਹੈਗਾ, ਸਾਰਾ ਅਰੇਂਜਮੈਂਟ ਆਰਮੀ ਕਰਦੀ ਆ। ਆਰਮੀ। ਜੇ ਆਪਾਂ ਹੋਰ ਸਟੇਟਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਘੱਟ ਇਹ ਥਾਵਾਂ ਦੇ ਉੱਤੇ ਘੁੰਮਣ ਆਉਂਦੇ ਨੇ, ਕਿਉਂਕਿ ਪੰਜਾਬ ਦੇ ਲੋਕ ਵੈਸੇ ਹੀ ਘੱਟ ਘੁੰਮਦੇ ਨੇ ਜੇ ਬਾਕੀ ਸਟੇਟਾਂ ਦੇ ਮੁਕਾਬਲੇ ਗੱਲ ਕਰੀਏ। ਯਾਰ ਇੱਥੇ ਬੰਦਾ ਰਹਿਣ ਲੱਗ ਜੇ ਨਾ, ਬੰਦੇ ਦੀ 5-7 ਸਾਲ ਮੈਂ ਕਿਹਾ ਉਮਰ ਉਹੀ ਵੱਧ ਜੇ ਇੰਨਾ ਇੱਥੇ। ਇਹ ਆ ਜੀ ਕੱਲ੍ਹ ਰਾਤ ਦਾ ਆਪਣਾ ਬਸੇਰਾ। ਇਸ ਕਮਰੇ ਦੇ ਵਿੱਚ ਆਪਾਂ ਰਹੇ ਸੀ। ਠੰਡ ਹੈਗੀ ਆ ਪਰ ਇੰਨੀ ਠੰਡ ਵੀ ਨਹੀਂ ਹੈਗੀ ਸੀ। ਜਿਵੇਂ ਜਿਹੜੇ ਹਿਸਾਬ ਨਾਲ ਇੱਥੇ ਕੰਬਲ ਰਜਾਈਆਂ ਪਈਆਂ ਨੇ, ਕੰਬਲ ਰਜਾਈਆਂ ਲੈ ਤਾਂ ਰੱਖੀਆਂ ਸੀ ਪਰ ਅਸੀਂ ਨਾਲ ਪੱਖਾ ਵੀ ਛੱਡ ਰੱਖਿਆ ਸੀ। ਬਾਥਰੂਮ ਅਟੈਚ ਆ। 1500 ਰੁਪਇਆ ਕਿਰਾਇਆ ਕਹਿੰਦੇ ਸੀ ਅਤੇ 1200 ਦੇ ਵਿੱਚ ਆ ਗਏ ਸੀ, ਕਿਉਂਕਿ ਥੋੜ੍ਹਾ ਜਿਹਾ ਸੀਜ਼ਨਲ ਟਾਈਮ ਆ। ਅਤੇ ਪਿੱਛੋਂ ਆਪਣੇ ਹੋਟਲ ਦੇ ਵਿਊ ਐਵੇਂ ਦਾ ਦਿਖਦਾ ਭਾਈ, ਉੱਚੇ ਉੱਚੇ ਪਹਾੜ। ਇੱਧਰ ਸੜਕ ਜਾਂਦੀ ਆ ਜੀ ਕਿਰਚੇਮੱਲ ਨੂੰ। ਇੱਧਰਲੇ ਪਾਸਿਓਂ ਆਪਾਂ ਕੱਲ੍ਹ ਆਏ ਹਾਂ ਰਾਮਪੁਰ ਵਾਲੇ ਪਾਸੇ, ਜਿਹੜਾ ਕੱਲ੍ਹ ਵੱਡਾ ਸ਼ਹਿਰ ਤੁਹਾਨੂੰ ਦਿਖਾਇਆ ਸੀ। ਥੱਲੇ ਚੱਲ ਰਿਹਾ ਜੀ ਸਤਲੁਜ ਦਰਿਆ। ਸਤਲੁਜ ਦਰਿਆ ਦੇ ਨਾਲ ਨਾਲ ਕੱਲ੍ਹ ਵੀ ਆਪਣਾ ਸਫ਼ਰ ਰਿਹਾ, ਅੱਜ ਵੀ ਕੁਛ ਕੁ ਕਿਲੋਮੀਟਰ ਆਪਾਂ ਸਤਲੁਜ ਦਰਿਆ ਦੇ ਨਾਲ ਸਫ਼ਰ ਕਰਾਂਗੇ। ਇਹ ਸਤਲੁਜ ਜਿਹੜਾ ਪੰਜਾਬ ਵਿੱਚ ਦੀ ਹੋ ਕੇ ਵੀ ਲੰਘਦਾ, ਪੰਜਾਂ ਦਰਿਆਵਾਂ ਦੇ ਵਿੱਚੋਂ ਇੱਕ ਦਰਿਆ ਸਤਲੁਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵੇਰ ਦਾ ਟਾਈਮ ਆ ਜੀ 9:15, 9:30 ਵਜੇ ਦਾ, ਅਤੇ ਬਹੁਤ ਵਧੀਆ ਰਾਤ ਨੀਂਦ ਆਈ, ਕਿਉਂਕਿ 2 ਦਿਨਾਂ ਦਾ ਟੈਂਟ ਲਾਉਣ ਤੋਂ ਬਾਅਦ ਫਿਰ ਕਮਰਾ ਮਿਲਿਆ ਸੀ। ਇਕੱਲੇ ਨੂੰ ਮੈਨੂੰ ਕਮਰਾ ਬਾਹਲਾ ਮਹਿੰਗਾ ਪੈ ਜਾਂਦਾ, ਬਾਈ ਹੋਰਾਂ ਦੇ ਸਾਥ ਸਦਕਾ ਅਸੀਂ ਕਮਰਾ ਲੈ ਲਿਆ ਅਤੇ ਵਧੀਆ ਰਗੜ <laughs> ਵਧੀਆ ਰਗੜ ਰਗੜ ਕੇ ਨਹਾਤੇ ਹਾਂ।
ਪੰਪ ਜਿਹਾ ਦੇ ਕੇ ਦਵਾਤਾ।
ਅਤੇ ਬਾਈ ਲਖਵੀਰ ਸਿੰਘ ਨਾਲ ਅੱਜ ਆਪਣਾ ਸਫ਼ਰ ਰਹੂਗਾ ਜੀ ਚਿਤਕੁਲ ਵਾਲੇ ਪਾਸੇ ਦਾ। ਚਿਤਕੁਲ ਇੱਥੋਂ ਘੱਟੋ ਘੱਟ ਹੈਗੇ 80-85 ਕਿਲੋਮੀਟਰ ਦੇ ਨੇੜੇ ਤੇੜੇ। ਅਤੇ ਹੁਣ ਮੋਟਰਸਾਈਕਲਾਂ ਦੇ ਸਮਾਨ ਬੰਨ੍ਹਦੇ ਹਾਂ, ਚਾਹ ਕੌਫੀ ਇੱਥੋਂ ਪੀ ਕੇ। ਅਤੇ ਕਿਹੜੀ ਦੁਕਾਨ ਤੁਸੀਂ ਕਹੀ ਸੀ, ਉਹਦੇ ਬਾਰੇ ਮਾੜਾ ਜਿਹਾ ਦੋ ਵਿਸਤਾਰ ਨਾਲ ਵੇਰਵਾ।
ਪੱਪੂ ਦਾ ਢਾਬਾ, ਪੰਜਾਬੀ ਢਾਬਾ ਹੈਗਾ, ਤੇ ਉੱਥੇ ਜਾ ਕੇ ਆਪਾਂ ਅੱਜ ਕਹਿੰਦੇ ਚੌਲ ਖਾਣੇ ਆ, ਕਹਿੰਦੇ ਬਾਹਲੇ ਮਸ਼ਹੂਰ ਆ ਰਾਜਮਾਂਹ ਚੌਲ ਬੰਦੇ ਦੇ,
ਪੱਪੂ ਦਾ ਢਾਬਾ, ਹਾਂ ਅੱਛਾ। ਕਿਸੇ ਬਾਈ ਨੇ ਦੱਸ ਪਾਈ ਸੀ, ਕਹਿੰਦੇ ਪੱਪੂ ਦਾ ਢਾਬਾ ਵੀ ਇੱਥੇ,
ਕਹਿੰਦੇ ਰਾਜਮਾਂਹ ਚੌਲ ਬਾਹਲੇ ਸਵਾਦ ਬਣਾਉਂਦਾ।
ਕਹਿੰਦੇ ਵੀ ਰਾਜਮਾਂਹ ਚੌਲ ਬਾਹਲੇ ਸਵਾਦ ਬਣਾਉਂਦਾ ਅਤੇ ਉੱਥੇ ਜਾ ਕੇ ਖਾਵਾਂਗੇ ਆਪਾਂ। 10-12 ਕਿਲੋਮੀਟਰ ਦਾ ਉਹ ਹੈਗਾ ਸਾਰਾ ਹਿਸਾਬ ਕਿਤਾਬ। ਅਤੇ ਆਪਣੀ ਜਿਹੜੀ ਚਾਹ ਕੌਫੀ ਆ ਉਹ ਬਣ ਕੇ ਰੈਡੀ ਹੋ ਗਈ ਆ। ਅਤੇ ਅੱਜ ਤੁਹਾਨੂੰ ਆਪਾਂ ਇੰਡੀਆ ਦਾ, ਹਾਂਜੀ ਹਾਂਜੀ ਆ ਗਏ, ਉੱਥੇ ਰੱਖਦੇ ਬਸ।
ਆ ਗਏ ਵੀਰੇ, ਆ ਗਏ। ਉੱਥੇ ਹੀ ਰੱਖ ਦਿਓ, ਆ ਗਏ।
ਅਤੇ ਅੱਜ ਤੁਹਾਨੂੰ ਇੰਡੀਆ ਦਾ ਆਖਰੀ ਪਿੰਡ ਦਿਖਾਵਾਂਗੇ ਚਿਤਕੁਲ, ਠੀਕ ਹੈ ਜੀ। ਉਦੋਂ ਬਾਅਦ ਫਿਰ ਅੱਗੇ ਤਿੱਬਤ ਲੱਗ ਜਾਂਦਾ, ਚਾਈਨਾ ਬਾਰਡਰ ਲੱਗ ਜਾਂਦਾ। ਉਦੋਂ ਗਾਂਹ ਜਾਣਾ ਸਿਵਲੀਅਨ ਵਾਸਤੇ ਅਲਾਊਡ ਨਹੀਂ ਹੈਗਾ, ਅਤੇ ਉਦੋਂ ਗਾਂਹ ਵਾਲਾ ਰਾਹ ਜਿਹੜਾ ਹੈਗਾ ਉਹ ਸਿਰਫ ਫੌਜ ਵਰਤਦੀ ਆ। ਠੀਕ ਹੈ ਸਰ, ਚੱਲੀਏ।
ਠੀਕ ਹੈ ਜੀ, ਚਲੋ ਜੀ।
ਹੁਣ ਸਮਾਨ ਸਮੂਨ ਬੰਨ੍ਹ ਕੇ।
ਚਲੋ ਜੀ, ਇਹ ਆ ਜੀ ਸਾਹਮਣੇ ਆਪਣਾ ਹੋਟਲ ਤੇ ਆਹ ਉਹ ਬਾਈ ਆ ਜਿਹਨੇ ਚਾਹ ਕੌਫੀ ਬਣਾਈ ਆ। ਆਹ ਥੱਲੇ ਵਾਲੇ ਪਾਸੇ ਆਹ ਮੰਜ਼ਿਲ 'ਤੇ ਆਪਣਾ ਕਮਰਾ ਸੀ ਤੇ 1500 ਦਾ ਕਮਰਾ ਕਹਿੰਦੇ ਸੀ, 1200 'ਚ ਮਨਾ ਲਿਆ। 1200 ਤੋਂ ਵੀ ਥੱਲੇ ਜਾਣ ਦੀ ਗੱਲ ਕਰ ਰਹੇ ਸੀ। ਇਹ ਕਹਿੰਦੇ ਵੀ ਸਾਡਾ ਹੋਟਲ ਮੇਨ ਰੋਡ 'ਤੇ ਆ, ਜੇ ਤੁਸੀਂ 5-7 ਮਿੰਟਾਂ 'ਚ ਕਮਰਾ ਲੈ ਲਿਆ ਲੈ ਲਿਆ, ਨਹੀਂ ਮੁੜ ਕੇ ਨਹੀਂ ਮਿਲਣਾ। ਇੱਧਰਲੇ ਪਾਸੇ ਤੌਲੀਏ ਤੂਲੀਏ ਸੁੱਕੀ ਜਾਂਦੇ ਨੇ, ਇੱਧਰ ਸਮਾਨ ਬੰਨ੍ਹਿਆ ਜਾਊਗਾ। ਮੈਂ ਮਾੜਾ ਮੋਟਾ ਬੰਨ੍ਹਤਾ, ਮੇਰੇ ਕੋਲ ਸਮਾਨ ਵੀ ਜ਼ਿਆਦਾ, ਟਾਈਮ ਲੱਗ ਜਾਂਦਾ। ਪਹਿਲਾਂ ਇੱਕ ਵਾਰੀ ਚਾਹ ਕੌਫੀ ਪੀ ਲਈਏ, ਫਿਰ ਗਾਂਹ ਦਾ ਸਫ਼ਰ ਸ਼ੁਰੂ ਕਰਦੇ ਹਾਂ। ਇਹਨਾਂ ਦਾ ਭਾਈ ਹੋਮ ਸਟੇ ਵੀ ਆ, ਇਹਨਾਂ ਦਾ ਰੈਸਟੋਰੈਂਟ ਵੀ ਆ। ਕੁਛ ਨਾਲ ਖਾਣ ਨੂੰ ਤਾਂ ਨਹੀਂ ਲੈਣਾ?
ਖਾਣ ਨੂੰ ਬਿਸਕੁਟ
ਬਿਸਕੁਟ ਲੈਣੇ ਨੇ?
ਬਿਸਕੁਟ ਦੇਖ ਲੈਂਦੇ। ਇਹ ਬਿਸਕੁਟ ਹੈਗੇ ਜੀ?
ਇਹਦੀ ਬਿਸਕੁਟ ਹੈ, ਬਿਸਕੁਟ ਔਰ ਕਿਆ ਹੈ?
कितनी है सर? बाकी तो आपको मिलेगी, टोस्ट मिलेगी, बटर टोस्ट, ब्रेड।
ਅੱਛਾ, ਸ਼ਹਿਰੀਆਂ ਵਾਲਾ ਖਾਣਾ।
ਨਹੀਂ ਨਹੀਂ
हाँ जी, हाँ जी, ब्रेड मिलेगा, पराठा।
ਠੀਕ ਆ। ਖਾਣਾ ਤਾਂ ਨਹੀਂ ਪਰੌਂਠਾ?
ਨਹੀਂ ਰਹਿਣ।
ਚਲੋ ਠੀਕ ਹੈ। ਆਪ ਹੀ ਐਡਾ ਵੱਡਾ ਕੱਪ ਕੌਫੀ ਦਾ ਲੱਗ ਗਿਆ। ਤੇ ਸਪੀਤੀ ਟੂਰ ਦੀ ਭਾਈ ਆਪਣੀ ਪਹਿਲੀ ਨਿਸ਼ਾਨੀ ਆਪਾਂ ਇੱਥੇ ਛੱਡ ਕੇ ਚੱਲੇ ਹਾਂ ਤੇ ਇੱਥੇ ਸਟੀਕਰ ਲਾਉਂਦੇ ਨੇ, ਆਪਾਂ ਵੀ ਥੱਲੇ ਜੇ ਲਾ ਦਿੰਦੇ ਹਾਂ।
ਯਾਦ ਕਰਿਓ।
ਠੀਕ ਆ, ਕਦੇ ਤੁਸੀਂ ਇੱਥੋਂ ਲੰਘਦੇ ਕਰਦੇ ਜ਼ਰੂਰ ਝਾਤੀ ਮਾਰ ਜਿਓ। ਚੱਲ ਬਈ, ਗੱਡੀ ਤੇ ਸਰੀਰ ਕਹਿੰਦੇ ਦੋਨੇ ਗਰਮ ਕਰਕੇ ਤੁਰਨਾ ਚਾਹੀਦਾ।
ਹੂੰ।
ਲੋ ਜੀ, ਲੈ ਕੇ ਰੱਬ ਦਾ ਨਾਂ ਚੱਲ ਪਏ ਆ। 10 ਵਜੇ ਦਾ ਟਾਈਮ ਹੋ ਗਿਆ, ਨਿਕਲਦੇ ਕਰਦੇ ਟਾਈਮ ਲੱਗ ਜਾਂਦਾ, ਸਮਾਨ ਬਹੁਤ ਜ਼ਿਆਦਾ ਹੁੰਦਾ। ਜਿੰਨੇ ਵੀ ਬੰਦੇ ਸਾਨੂੰ ਰਾਹ ਦੇ ਵਿੱਚ ਮਿਲਦੇ ਨੇ ਸਾਰੇ ਇਹੀ ਪੁੱਛਦੇ ਨੇ ਵੀ ਕਿੱਧਰ ਨੂੰ ਚੱਲੇ ਹੋ ਤੇ ਗਾਹਾਂ ਕੀ ਅਪਡੇਟ ਆ। ਆ ਸਾਹਮਣੇ ਪੰਜਾਬ ਨੰਬਰ ਗਿਆ ਹੁਣੇ PB 10 ਵਾਲੇ ਨੇ, ਤੇ ਅਪਡੇਟ ਪੁੱਛਦੇ ਨੇ ਉਹ ਮਨਾਲੀ ਦੀ। ਮਨਾਲੀ ਵਾਲੇ ਰਾਹ ਦੇ ਵਿੱਚ ਬਹੁਤ ਜ਼ਿਆਦਾ ਬਰਫ਼ ਪੈਣ ਕਰਕੇ ਰਾਹ ਬੰਦ ਹੋਏ ਪਏ ਨੇ, ਕਿਉਂਕਿ ਜਿਹੜੇ ਲੋਕ ਇੱਧਰ ਦੀ ਜਾਂਦੇ ਨੇ ਉਹ ਘੁੰਮ ਕੇ ਮਨਾਲੀ ਵਿੱਚ ਦੀ ਬਾਹਰ ਨਿਕਲਦੇ ਨੇ, ਜੇ ਮਨਾਲੀ ਵਿੱਚ ਦੀ ਆਉਂਦੇ ਨੇ ਤਾਂ ਇੱਧਰ ਦੀ ਆਉਂਦੇ ਨੇ ਵਾਪਸ। ਤਾਂ ਅਸੀਂ 5-7 ਦਿਨਾਂ ਤੱਕ ਜਾਣਾ, ਕੀ ਪਤਾ ਉਦੋਂ ਤੱਕ ਮੌਸਮ ਠੀਕ ਹੋ ਜੇ, ਪਰ ਅਪਡੇਟ ਇਹੀ ਆਉਂਦੀ ਆ ਵੀ ਕਦੇ ਰਾਹ ਖੁੱਲ੍ਹ ਗਿਆ, ਕਦੇ ਰਾਹ ਬੰਦ ਹੋ ਗਿਆ। ਕੱਲ੍ਹ ਇੱਕ ਜਲੰਧਰ ਤੋਂ ਡਰਾਈਵਰ ਬਾਈ ਆਇਆ ਹੋਇਆ ਸੀ, ਉਹਦੇ ਨਾਲ ਗੱਲ ਹੋਈ, ਉਹ ਕਹਿੰਦੇ ਵੀ ਰਾਤ ਫੇਰ ਬਰਫ਼ ਪਈ ਆ ਉੱਥੇ 2-2 ਫੁੱਟ। ਹੁਣ ਇਹ ਹਿਮਾਚਲ ਦੇ ਬੰਦੇ ਪੁੱਛਦੇ ਸੀ, ਉਹਨਾਂ ਨੇ ਸਾਡਾ ਨੰਬਰ ਲੈ ਲਿਆ, ਮੈਨੂੰ ਕਹਿੰਦਾ ਵੀ ਅਪਡੇਟ ਦੇ ਦਿਓ ਕੀ ਮਾਹੌਲ ਆ ਉੱਥੋਂ ਦਾ। ਤੇ ਉਹ ਸਾਹਮਣੇ ਬਾਈ ਬੈਠਾ ਸੁੱਖਾ ਰਗੜੀ ਜਾਂਦਾ ਤੇ ਮੈਨੂੰ ਦੇਖ ਕੇ ਹੱਥ ਜੋੜਦੇ, ਕਹਿੰਦਾ ਮੈਂ ਤਾਂ ਊਂ ਯੋਗਾ ਕਰ ਰਿਹਾ, ਪਰ ਅਸਲ ਦੇ ਵਿੱਚ ਉਹ ਸੁੱਖਾ ਮਲ ਰਿਹਾ ਸੀ। ਤੇ ਹੁਣ ਆਪਾਂ ਸਿੱਧਾ ਪੱਪੀ ਦੇ ਢਾਬੇ ਤੇ ਚੱਲਦੇ ਹਾਂ। ਨਾਲ ਪੂਰਾ ਸਪੋਰਟਸ ਬਾਈਕ ਲੱਗ ਰਿਹਾ ਬਾਈ ਦੀ, ਧੱਕ ਜੀ ਜ਼ਿਆਦਾ ਪੈਂਦੀ ਹੈ ਮੇਰੇ ਨਾਲੋਂ, ਐ ਪੂਰਾ ਲੱਗ ਰਿਹਾ ਵੀ ਤਕੜੇ ਕੋਈ ਰਾਈਡਰ ਜਾ ਰਹੇ ਨੇ।
ਆਹ ਦੇਖ ਲਓ ਬਾਈ, ਮੀਂਹਾਂ ਦੇ ਟਾਈਮ ਦੇ ਵਿੱਚ ਕਿੱਡਾ ਤਾਮਾ ਜਾਮਾ ਉੱਤੋਂ ਆਇਆ ਹੋਇਆ। ਲੈ, ਇਹਦਾ ਸੜਕ ਸਾਫ਼ ਕਰਤੀ ਸਾਰੀ, ਸੜਕ ਘੇਰ ਲਈ ਹੋਣੀ ਇਹਨੇ। ਲੈਂਡ ਸਲਾਈਡਿੰਗ ਵਾਲਾ ਬੁਰਾ ਹਾਲ ਹੀ ਹੈ ਇੱਧਰ ਵੀ। ਇੱਧਰ ਸਤਲੁਜ ਦਰਿਆ ਚੱਲ ਰਿਹਾ। ਸਤਲੁਜ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਪੰਜਾਂ ਦਰਿਆਵਾਂ ਦੇ ਵਿੱਚ ਸਭ ਤੋਂ ਵੱਡਾ ਦਰਿਆ, ਤੇ ਇਹਦੇ ਵਿੱਚ ਥਾਂ ਥਾਂ ਦੇ ਉੱਤੇ ਨਾ ਬਿਜਲੀ ਬਣਾਉਣ ਵਾਲੇ ਪ੍ਰੋਜੈਕਟ ਲੱਗੇ ਹੋਏ ਨੇ। ਭਾਖੜਾ ਡੈਮ ਵੀ ਸਤਲੁਜ 'ਤੇ ਬਣਿਆ ਹੋਇਆ, ਤੇ ਇਹਦੇ ਨਾਲ ਜਿਹੜੀ ਝੀਲ ਬਣਦੀ ਆ, ਗੋਬਿੰਦ ਸਾਗਰ ਝੀਲ, ਉਹ ਵੀ ਸਤਲੁਜ ਦੇ ਨਾਲ ਹੀ ਬਣਦੀ ਆ। ਆਹ ਦੇਖੋ ਕਿੱਡਾ ਬੱਗ ਆ ਗਿਆ, ਵਿੱਚ ਹੀ ਭੇਡਾਂ, ਵਿੱਚ ਹੀ ਬੱਕਰੀਆਂ, ਵਿੱਚ ਹੀ ਬੋਕ। ਆਹ ਉਹਦੇ ਸਿੰਗ ਦੇਖ ਉਹਦੇ ਕਿਵੇਂ ਨੇ ਬੋਕ ਦੇ। ਇਹਨਾਂ ਦੇ ਉੱਤੇ ਹੀ ਚੱਲਦਾ ਇਹਨਾਂ ਦਾ ਜ਼ਿਆਦਾ ਰੋਜ਼ਗਾਰ। ਠੀਕ ਆ, ਵੱਡੀ ਵੱਡੀ ਜੱਤ ਹੋਈ ਪਈ ਆ। ਆ ਜਾਂਦੀਆਂ ਨੇ ਭੇਡਾਂ। ਭੇਡਾਂ ਮੁੰਨੀਆਂ ਜਾ ਸਕਦੀਆਂ ਨੇ, ਭੇਡਾਂ ਸਮਝਾਈਆਂ ਨਹੀਂ ਜਾ ਸਕਦੀਆਂ। ਚਲੋ ਜੀ, ਬੋਰਡ ਲੱਗਿਆ ਹੋਇਆ ਜੀ ਕਰਚਮ ਵਾਂਗਤੂ 1045 ਮੈਗਾਵਾਟ। ਥਾਂ ਥਾਂ ਦੇ ਉੱਤੇ ਸਤਲੁਜ ਦੇ ਉੱਤੇ ਨਾ ਬਿਜਲੀ ਬਣਾਉਣ ਦੇ ਪ੍ਰੋਜੈਕਟ ਲੱਗੇ ਹੋਏ ਨੇ। ਪਿੱਛੇ ਵੀ ਇੱਕ ਦੋ ਥਾਵਾਂ ਤੇ ਲੰਘ ਗਿਆ, ਤੇ ਕਿਤੇ ਜਿੱਥੋਂ ਨੇੜੇ ਸਾਫ਼ ਜਿਹਾ ਦਿਖਦਾ ਹੋਇਆ ਤੁਹਾਨੂੰ ਆਪਾਂ ਪ੍ਰੋਜੈਕਟ ਦਿਖਾਵਾਂਗੇ। ਸਾਈਡਾਂ ਤੋਂ ਇੱਕ ਝਰਨਾ ਉਹ ਆਈ ਜਾਂਦਾ, ਛੋਟੇ ਛੋਟੇ ਸਹਾਇਕ ਝਰਨੇ ਆ ਆ ਕੇ ਐਡ ਔਨ ਹੋਈ ਜਾਂਦੇ ਨੇ ਸਤਲੁਜ ਦੇ ਵਿੱਚ। ਪਾਵਰ ਪਲਾਂਟ ਬਹੁਤ ਲੱਗੇ ਹੋਏ ਨੇ ਇੱਥੇ, ਟਰਬਾਈਨਾਂ ਘੁੰਮੀ ਜਾਂਦੀਆਂ ਨੇ ਤੇ ਬਿਜਲੀ ਬਣਾਈ ਜਾਂਦੀਆਂ ਨੇ। ਹੁਣ ਉਹ ਵੀ ਸਾਹਮਣੇ ਇੱਕ ਪਾਵਰ ਪਲਾਂਟ ਲੱਗਿਆ ਹੋਇਆ ਆ। ਜਿਹੜਾ ਸਾਹਮਣੇ ਤੁਸੀਂ ਇੱਕ ਤਰ੍ਹਾਂ ਦਾ ਬਿਜਲੀ ਘਰ ਦੇਖ ਰਹੇ ਹੋ ਜੀ, ਇਸ ਪਾਵਰ ਪਲਾਂਟ ਦਾ ਨਾਮ ਹੈਗਾ ਕਰਚਮ ਵਾਂਗਤੂ। 1045 ਮੈਗਾਵਾਟ ਉੱਥੇ ਯੂਨਿਟ ਲਿਖੀ ਹੋਈ ਆ ਬਿਜਲੀ ਦੀ। ਠੀਕ ਆ, ਇਹ ਵੀ ਪਾਵਰ ਪਲਾਂਟ ਇੱਥੇ ਹੀ ਲੱਗਿਆ ਹੋਇਆ। ਐਵੇਂ ਨਿੱਕੇ ਨਿੱਕੇ ਹੋਰ ਬਹੁਤ ਛੋਟੇ ਛੋਟੇ, ਵੱਡੇ ਵੱਡੇ ਸਭ ਤਰ੍ਹਾਂ ਦੇ ਤੁਹਾਨੂੰ ਪਾਵਰ ਪਲਾਂਟ ਇੱਧਰਲੇ ਪਾਸੇ ਜਿਵੇਂ ਜਿਵੇਂ ਆਪਾਂ ਅੱਗੇ ਜਾਈ ਜਾਵਾਂਗੇ ਦੇਖਣ ਨੂੰ ਮਿਲੀ ਜਾਣਗੇ। ਸਾਹਮਣੇ ਗੱਡੀ ਜਾ ਰਹੀ ਹੈ ਜੀ ਹਿਮਾਚਲ ਪੁਲਿਸ ਵਾਲਿਆਂ ਦੀ, ਤੇ ਅਨਾਉਂਸਮੈਂਟ ਕਰਦੇ ਜਾ ਰਹੇ ਨੇ ਬਾਈ ਨੇੜੇ ਤੇੜੇ ਨਦੀ ਦੇ ਕਿਨਾਰੇ ਜਾਂ ਡੈਮ ਦੇ ਉੱਤੇ ਰੁਕੋ ਨਾ, ਵੀ ਕਿਸੇ ਟਾਈਮ ਇਸ ਦਾ ਪਾਣੀ ਜਿਹੜਾ ਹੈਗਾ ਉਹ ਵੱਧ ਸਕਦਾ। ਮਤਲਬ ਆਮ ਤੋਂ ਨਾਰਮਲ ਗੱਲ ਹੋਣੀ, ਜਿਹੜੇ ਹਿਸਾਬ ਨਾਲ ਇਹ ਅਨਾਉਂਸਮੈਂਟਾਂ ਕਰਦੇ ਫਿਰਦੇ ਨੇ, ਪਾਣੀ ਪੂਣੀ ਇੱਥੇ ਚੜ੍ਹਦਾ ਹੋਊਗਾ। ਰਾਹ ਦੇ ਵਿੱਚ ਪਿੰਡ ਆਇਆ ਸੀ ਜੀ ਵਾਂਗਟੂ। ਵਾਂਗਟੂ ਪਿੰਡ ਤੋਂ 3-4 ਕਿਲੋਮੀਟਰ ਅੱਗੇ ਆ ਕੇ ਨਾ ਪਿਛਲੇ ਪਾਸੇ ਤੁਸੀਂ ਮੇਰੇ ਆਹ ਨਾਲਾ ਦੇਖ ਰਹੇ ਹੋ ਇੱਕ, ਇਸ ਦਾ ਨਾਮ ਹੈਗਾ ਪਾਗਲ ਨਾਲਾ। ਪਾਗਲ ਨਾਲਾ ਇਹਨੂੰ ਤਾਂ ਕਹਿੰਦੇ ਨੇ ਕਿਉਂਕਿ ਇਹਦਾ ਦਿਮਾਗ ਘੱਟ ਆ ਨਾਲੇ ਦਾ। ਇਹਦਾ ਕੋਈ ਭਰੋਸਾ ਨਹੀਂ ਕਿਹੜੇ ਟਾਈਮ ਉੱਪਰੋਂ ਮੱਡ ਲੈ ਕੇ ਆ ਜੇ, ਮੱਡ ਮਤਲਬ ਮਿੱਟੀ ਲੈ ਕੇ ਆ ਜੇ, ਪੱਥਰ ਲੈ ਕੇ ਆ ਜੇ, ਕਿਹੜੇ ਵੇਲੇ ਓਵਰਫਲੋ ਹੋ ਕੇ ਆਪਣੇ ਆਪ ਚੱਲਣ ਲੱਗ ਜਾਂਦਾ। ਤੇ ਰਾਹ ਦੇ ਵਿੱਚ ਜਿਹੜੀਆਂ ਗੱਡੀਆਂ ਗੁੱਡੀਆਂ ਆਉਂਦੀਆਂ ਨੇ ਉਹਨੂੰ ਵੀ ਇਹ ਆਪਦੇ ਨਾਲ ਵਹਾ ਕੇ ਲੈ ਜਾਂਦਾ। ਫਿਲਹਾਲ ਸਾਰੀ ਸੜਕ ਬਣੀ ਹੋਈ ਹੈ, ਜਿੱਥੋਂ ਪਾਗਲ ਨਾਲਾ ਲੰਘ ਰਿਹਾ ਨਾ ਇੱਥੋਂ ਸੜਕ ਟੁੱਟੀ ਹੋਈ ਆ, ਤੇ ਇਹ ਸੜਕ ਬਣਾ ਵੀ ਦਿੰਦੇ ਨੇ ਪਰ ਇਹ ਨਾਲਾ ਕਹਿੰਦੇ ਦੁਬਾਰੇ ਵਾਪਸ ਫੇਰ ਸੜਕ ਤੋੜ ਦਿੰਦਾ। ਇੱਥੋਂ ਕਹਿੰਦੇ ਬਚਾ ਕੇ ਲੰਘਣ ਦੀ ਲੋੜ ਹੁੰਦੀ ਆ, ਤੇ ਗੂਗਲ ਦੇ ਉੱਤੇ ਲੋਕੇਸ਼ਨ ਵੀ ਇਹਦੀ ਪਾਗਲ ਨਾਲਾ ਕਰਕੇ ਮਾਰਕ ਕੀਤੀ ਹੋਈ ਆ। ਤੇ ਕੀ ਹੋ ਗਿਆ ਜੀ?
ਆਪਾਂ ਤਾਂ ਪੱਪੀ ਢਾਬਾ ਕਹਿੰਦੇ ਸੀ, ਇਹ ਆ ਗਿਆ ਜੀ ਪੱਪੂ ਦਾ ਢਾਬਾ। ਤੇ ਚੰਨੀ ਨੇ ਗਾਰੰਟੀ ਲਈ ਸੀ ਵੀ ਇੱਥੇ ਤੁਹਾਨੂੰ ਰਾਜਮਾ ਚੌਲ ਖਵਾਵਾਂਗੇ। ਦੋ ਪਲੇਟ ਲਾ ਦਿਓ ਵੀਰੇ, ਮਿਰਚਾਂ ਦੱਸ ਦੇ ਨੂੰ ਹੈ। ਵੋਟਾਂ ਕਰਕੇ? ਅੱਛਾ ਹਾਂ ਸੱਚ, ਅੱਜ ਵੋਟਾਂ ਦਾ ਟਾਈਮ ਆ ਯਾਰ, ਵੋਟ ਬੂਟ ਪਾਉਣ ਗਏ ਹੋਏ ਨੇ, ਤਾਂ ਕਰਕੇ ਪੱਪੀ ਦਾ ਢਾਬਾ ਬੰਦ ਆ। ਤੇ ਉਹ ਬਾਈ ਲੁਧਿਆਣੇ ਵਾਲੇ ਲੰਘੇ। ਇੱਥੇ ਆ ਗਿਆ ਜੀ, ਬੋਰਡ ਲੱਗਿਆ ਹੋਇਆ Y junction, now we are in Karcham. Chitkul ਇੱਥੋਂ ਹੈਗਾ ਜੀ, ਸੱਜੇ ਪਾਸੇ ਨੂੰ ਮੁੜਨਾ ਪਊਗਾ 42 ਕਿਲੋਮੀਟਰ। ਕਲਪਾ ਤੇ ਰਿਕੋਂਗ ਪੀਓ ਇੱਥੇ ਆਪਾਂ ਬਾਅਦ ਚ ਜਾਵਾਂਗੇ। ਫਿਲਹਾਲ ਆਪਾਂ ਨੈਸ਼ਨਲ ਹਾਈਵੇ 5 ਦੇ ਉੱਤੇ ਖੜੇ ਆ। ਇੱਥੋਂ ਵਾਈ ਜੰਕਸ਼ਨ ਤੋਂ ਚਿਤਕੁਲ ਨੂੰ ਲੰਘ ਜਾਂਗੇ ਤੇ ਉਹ ਸਾਰਾ ਰੂਟ ਆਪਾਂ ਨੂੰ ਵਾਪਸ ਮੁੜ ਕੇ ਆਉਣਾ ਪਊਗਾ ਦੁਬਾਰੇ, ਫਿਰ ਆਪਾਂ ਨੈਸ਼ਨਲ ਹਾਈਵੇ ਤੇ ਚੜ੍ਹ ਕੇ ਇੱਧਰ ਨੂੰ ਜਾਵਾਂਗੇ। ਇੱਧਰਲੇ ਪਾਸੇ ਸਾਹਮਣੇ ਤੁਸੀਂ ਦੇਖੋ ਜੀ ਕਰਛਮ ਡੈਮ ਆ, ਤੇ ਵਾਰੀ-ਵਾਰੀ ਅਨਾਉਂਸਮੈਂਟ ਵੀ ਕਰ ਰਹੇ ਸੀ ਵੀ ਕਰਛਮ ਡੈਮ ਦੀ ਜਿਹੜੀ ਨਦੀ ਆ, ਚੱਲ ਰਿਹਾ ਦਰਿਆ, ਵੀ ਇਹਦੇ ਤੁਸੀਂ ਨੇੜੇ ਨਾ ਜਾਓ, ਕਿਉਂਕਿ ਕਦੇ ਅਸੀਂ ਓਵਰਫਲੱਡ ਹੋ ਗਿਆ ਤਾਂ ਅਸੀਂ ਡੈਮ 'ਚੋਂ ਪਾਣੀ ਛੱਡ ਦਾਂਗੇ। ਉਹ ਦੇਖੋ ਇਹ ਸਾਰਾ ਡੈਮ ਬਣਾਇਆ ਹੋਇਆ, ਹਜੇ ਥੋੜਾ ਪਾਣੀ ਛੱਡਿਆ ਹੋਇਆ, ਕਹਿੰਦੇ ਓਵਰਫਲੋ ਹੋ ਗਿਆ ਸੀ, ਕਿਸੇ ਵੀ ਟਾਈਮ ਪਾਣੀ ਛੱਡ ਸਕਦੇ ਬਿਨਾਂ ਕਿਸੇ ਵਾਰਨਿੰਗ ਤੋਂ, ਤੇ ਫਿਰ ਪਾਣੀ ਚੜ ਜੂਗਾ। ये ढाबा है, यहाँ पे खाने को मिल जाएगा, रोटी वगैरह मिल जाएगा खाने को? आगे है, ठीक है जी। ਆ ਦੇਖੋ ਬਈ ਘਰ ਓਏ, ਮੀਟਰ ਨਵਾਂ ਤੇ ਘਰ ਪੁਰਾਣਾ। ਆਲੂ, ਪਿਆਜ਼, ਬੰਦ ਗੋਭੀ। ਅੱਛਾ ਆ ਸੀ ਸ਼ਲੋਮ ਢਾਬਾ, ਇੱਥੇ ਲਾ ਦੇ ਸਾਈਡ ਤੇ। ਅੱਜ ਤਰੀਕ ਹੈਗੀ ਆ 1 ਜੂਨ ਤੇ ਵੋਟਾਂ ਦਾ ਟਾਈਮ ਆ, ਤਾਂ ਕਰਕੇ ਜ਼ਿਆਦਾਤਰ ਢਾਬੇ ਜਿਹੜੇ ਹੈਗੇ ਨੇ ਨਾ ਉਹ ਬੰਦ ਮਿਲ ਰਹੇ ਨੇ। ਤੇ ਜਿਨ੍ਹਾਂ ਦੇ ਢਾਬੇ ਖੁੱਲ੍ਹੇ ਨੇ ਉਹ ਸਵੇਰੇ ਸਦੇਹਾਂ ਉੱਠ ਕੇ ਵੋਟ ਬੂਟ ਪਾਏ, ਤੇ ਜਿਹੜੇ ਸਾਡੇ ਵਰਗੇ ਘੌਲੀ ਸੀ ਉਹ ਹਜੇ ਸਲਾਹਾਂ ਕਰੀ ਜਾਂਦੇ ਨੇ, ਬਾਈ ਚੱਲੀਏ, ਬਾਈ ਚੱਲੀਏ, ਇੱਕ ਦੂਜੇ ਨੂੰ ਆਵਾਜ਼ਾਂ ਮਾਰ ਰਹੇ ਨੇ। ਫਿਲਹਾਲ ਆਹ ਢਾਬੇ 'ਤੇ ਬੈਠੇ ਆ ਚਾਹ ਪਾਣੀ ਪੀਣ ਵਾਸਤੇ, ਫਿਰ ਕਰਦੇ ਹਾਂ ਗਾਂਹ ਦਾ ਸਫ਼ਰ ਸ਼ੁਰੂ। ਚਿਤਕੁਲ ਹਜੇ 41-42 ਕਿਲੋਮੀਟਰ ਪਿਆ, ਘੰਟਾ ਇੱਕ ਲੱਗ ਜਾਣਾ। ਠੰਡ ਦਾ ਹਜੇ ਤੱਕ ਕੋਈ ਨਾਮੋ ਨਿਸ਼ਾਨ ਨਹੀਂ ਆਇਆ, ਗਰਮੀ ਪੂਰੀ ਆ। ਲੋ ਜੀ ਪ੍ਰਸ਼ਾਦਾ ਮੰਗਾ ਲਿਆ, ਰਾਜਮਾ ਦੇ ਵਿੱਚ ਦਾਲ ਵੀ ਪਾਈ ਹੋਈ ਆ, ਇਧਰਲੇ ਪਾਸੇ ਹੈਗਾ ਸਾਗ ਤੇ ਵਿੱਚ ਆਲੂ ਵੀ ਪਾਇਆ ਹੋਇਆ, ਇਧਰਲੇ ਪਾਸੇ ਹੈਗੇ ਨੇ ਚੌਲ ਤੇ ਪ੍ਰਸ਼ਾਦਾ। ਇਹ ਸਾਹਮਣੇ ਢਾਬੇ ਤੇ ਆਪਾਂ ਰੋਟੀ ਖਾਧੀ ਸੀ। ਇਹ ਪਿੰਡ ਹੈਗਾ ਜੀ ਕਰਛਮ, ਤੇ ਅੱਗੇ 4 ਕਿਲੋਮੀਟਰ ਜਾ ਕੇ ਇਹ ਸੜਕ ਖਤਮ ਹੋ ਜਾਂਦੀ ਹੈ। ਫਿਰ ਪਹਾੜ ਨੇ, ਲੋਕਾਂ ਦੇ ਘਰ ਉਦੋਂ ਗਾਂਹ ਵੀ ਹੈਗੇ ਨੇ, ਪਰ ਉੱਥੇ ਤੁਹਾਡੀ ਗੱਡੀ ਜਾਂ ਮੋਟਰਸਾਈਕਲ ਨਹੀਂ ਜਾਂਦਾ, ਉੱਥੇ ਤੁਹਾਨੂੰ ਟਰੈਕ ਕਰਕੇ ਜਾਣਾ ਪੈਂਦਾ। ਮਤਲਬ ਇਹ ਸੜਕ ਜਿਹੜੀ ਹੈਗੀ ਆ ਪਿੱਛੇ 4-5 ਕਿਲੋਮੀਟਰ ਜਾ ਕੇ ਖਤਮ ਹੋ ਜਾਂਦੀ ਆ। ਮੇਨ ਸੜਕ ਤੋਂ ਐਵੇਂ ਬਹੁਤ ਛੋਟੀਆਂ ਛੋਟੀਆਂ ਸੜਕਾਂ ਲੰਘਦੀਆਂ ਨੇ ਜਿਹੜੇ ਗਾਹਾਂ ਪਿੰਡਾਂ ਨੂੰ ਜਾਂਦੀਆਂ ਨੇ। ਉਹਨਾਂ ਪਿੰਡਾਂ ਤੋਂ ਗਾਹਾਂ ਫਿਰ ਅੱਗੇ ਟਰੈਕ ਵੀ ਹੁੰਦੇ ਨੇ, ਹੋਰ ਟਿਪੀਕਲ ਥਾਵਾਂ 'ਚ ਤੁਸੀਂ ਜਾਣਾ ਹਨਾ। ਸਾਰੇ ਕਿਤੇ ਮੇਨ ਹਾਈਵੇ ਤੇ ਐਂ ਛੋਟੇ ਛੋਟੇ ਪਿੰਡ ਵਸੇ ਹੋਏ ਨੇ, ਸਾਈਡਾਂ ਤੇ ਨਿਕਲਦੇ ਨੇ ਜਿਹੜੀਆਂ ਥਾਵਾਂ। ਹੈਗਾ ਜੀ ਕਰਛਮ, ਠੀਕ ਆ, ਤੇ ਇੱਕ ਅੱਗੇ ਜਾ ਕੇ ਪਿੰਡ ਆਉਂਦਾ ਰਕਸ਼ਮ। ਇਹ ਦੋ ਪਿੰਡਾਂ 'ਚ ਉਲਝਣ ਵਾਲਾ ਕੰਮ ਹੋ ਜਾਂਦਾ ਵੀ ਕਿਹੜਾ ਪਿੰਡ ਕਿਹੜਾ। ਇਹ ਕਰਛਮ ਆ ਤੇ ਅੱਗੇ ਜਾ ਕੇ ਰਕਸ਼ਮ ਆਊਗਾ ਸਾਂਗਲਾ ਵੈਲੀ ਕੋਲ। ਸਾਂਗਲਾ ਵੈਲੀ ਇੱਥੋਂ 17 ਕਿਲੋਮੀਟਰ।
ਤੇ ਇਧਰਲੇ ਪਾਸੇ ਪਾਣੀ ਨੂੰ ਬੰਨ੍ਹ ਮਾਰਿਆ ਹੋਇਆ, ਇੱਥੇ ਥੋੜ੍ਹਾ ਜਿਹਾ ਆਪਣਾ ਪਾਣੀ ਦਾ ਫਲੋ ਜ਼ਿਆਦੇ ਆ। ਤੇ ਉਹ ਪਰਲੇ ਪਾਸੇ ਰਹਿ ਗਿਆ ਜੀ, ਉਧਰੋਂ ਸਤਲੁਜ ਜਾ ਰਿਹਾ ਤੇ ਜਿਹੜਾ ਇਧਰੋਂ ਹੁਣ ਦਰਿਆ ਆ ਰਿਹਾ, ਇਸ ਦਰਿਆ ਦਾ ਨਾਮ ਹੈਗਾ ਬਸਪਾ। ਠੀਕ ਆ, ਹੁਣ ਆਪਾਂ ਬਸਪਾ ਦਰਿਆ ਦੇ ਨਾਲ ਨਾਲ ਸਫ਼ਰ ਕਰਨਾ, ਤੁਹਾਨੂੰ ਗਾਂਹ ਜਾ ਕੇ ਦਿਖਾਉਣੇ ਆ ਕਿਤੇ। ਜਦੋਂ ਮੀਂਹਾਂ ਦਾ ਟਾਈਮ ਹੁੰਦਾ, ਸਾਰੇ ਪਾਸਿਓਂ ਪਾਣੀ ਆਉਂਦਾ ਇਹਦੇ ਵਿੱਚ, ਫਿਰ ਇਹਦਾ ਪਾਣੀ ਥੋੜ੍ਹਾ ਜਿਹਾ ਲੈਵਲ ਵੱਧ ਜਾਂਦਾ। ਖਤਰੇ ਦੇ ਨਿਸ਼ਾਨ ਉੱਥੇ ਲਾਏ ਹੋਏ ਨੇ ਪੁਲ ਦੇ ਥੱਲੇ। ਇਹ ਗਾਹਾਂ ਜਾ ਕੇ ਸਤਲੁਜ 'ਚ ਮਿਲ ਜਾਂਦਾ, ਜਿੱਥੇ ਇਹਨਾਂ ਦਾ ਮਿਲਾਪ ਹੁੰਦਾ, ਸੰਗਮ ਬਣਦਾ, ਅੱਗੇ ਜਾ ਕੇ ਫਿਰ ਡੈਮ ਬਣਿਆ ਹੋਇਆ। ਠੀਕ ਆ, ਇਹ ਬਹੁਤ ਜ਼ਿਆਦਾ ਛੋਟੀਆਂ ਛੋਟੀਆਂ ਵੱਡੇ ਵੱਡੇ ਦਰਿਆ ਹੋਰ ਸਤਲੁਜ ਦੇ ਵਿੱਚ ਡਿੱਗਦੇ ਨੇ। ਠੀਕ ਹੈ ਜੀ, ਆਹ ਦੇਖੋ ਹਾਫ ਟਨਲਿੰਗ ਵਾਲਾ ਰਸਤਾ, ਅੱਧਾ ਪਹਾੜ ਕੱਟਦਾ ਥੱਲੋਂ ਤੇ ਅੱਧਾ ਪਹਾੜ ਸਿਰ ਦੇ ਉੱਤੇ ਹੀ ਆ। ਆਹ ਦੇਖੋ ਛਾਂ ਬਣਾਈ ਪਈ ਆ। ਪਹਾੜਾਂ ਦੇ ਬਾਦਰੇ ਜਿਹੜੇ ਹੈਗੇ ਨੇ ਇੱਧਰਲੇ ਪਾਸੇ ਸਪੀਤੀ 'ਚ ਆਪਾਂ ਨੂੰ ਆਮ ਦੇਖਣ ਨੂੰ ਮਿਲ ਜਾਣਗੇ। ਇੱਧਰਲੇ ਪਾਸੇ ਬਹੁਤ ਡੂੰਘੀ ਖੱਡ ਆ ਤੇ ਮੋਟਰਸਾਈਕਲ ਚਲਾਉਂਦੇ ਚਲਾਉਂਦੇ ਨਾਲ ਇਹ ਖੱਡ ਦਿਖਾਉਣੀ ਬਹੁਤ ਔਖਾ ਤੇ ਥੱਲੇ ਦੇਖ ਕੇ ਚੱਕਰ ਆਉਣ ਵਾਲਾ ਕੰਮ ਆ, ਇੰਨੀ ਆਪਾਂ ਹਾਈਟ ਤੇ ਇਸ ਟਾਈਮ ਫਿਰਦੇ ਆ। ਜੇ ਦੂਰੋਂ ਤੁਹਾਨੂੰ ਝਾਕਾ ਬਾਕਾ ਦਿਖਾਈਏ ਤਾਂ ਦੇਖੋ ਥੱਲੇ ਕਿੱਥੇ ਤੱਕ ਜਾ ਕੇ ਦਰਿਆ ਆਉਂਦਾ। ਇਹ ਦਿਨੋਂ ਹਾਈਟ ਹੁਣ ਵਧੀ ਹੋਈ ਜਾਣੀ ਆ ਲਗਾਤਾਰ। ਆਹ ਵੇਖੋ ਰਾਸਤਾ ਕਿੰਨਾ ਖਤਰਨਾਕ ਆ। ਆਹ ਬਚਾਅ ਟੀਮ ਬੈਠੀ ਹੈ ਇੱਥੇ ਰਾਹ ਦੇ ਵਿੱਚ, ਐਮਰਜੈਂਸੀ ਤੁਹਾਡੇ ਕੰਮ ਆਊਗੀ, ਨਹੀਂ ਜਾਂ ਫਿਰ ਤੁਹਾਨੂੰ ਐਮਰਜੈਂਸੀ ਪਾ ਦੂਗੀ ਇਹ। ਇੱਕ ਕੰਮ ਤਾਂ ਜ਼ਰੂਰ ਕਰੂਗੀ ਬਚਾਅ ਟੀਮ। ਉਹ ਦੇਖੋ ਸਾਹਮਣੇ ਭੀੜਾ ਰਾਹ ਤੇ ਗੱਡੀਆਂ ਫਸ ਗਈਆਂ, ਪੂਰਾ ਸੂਰਾ ਰਾਹ ਲੰਘਣ ਵਾਸਤੇ। ਇੱਥੇ ਆ ਕੇ ਜੀ ਬੋਰਡ, ਚਿਤਕੁਲ ਹਜੇ ਵੀ 28 ਕਿਲੋਮੀਟਰ ਪਿਆ, ਸਾਂਗਲਾ 4 ਕਿਲੋਮੀਟਰ। ਤੇ ਇਧਰਲੇ ਪਾਸੇ ਚੜ੍ਹਾਈ ਹੋਣ ਕਰਕੇ ਨਾ ਮੋਟਰਸਾਈਕਲ ਦਾ ਜ਼ੋਰ ਲੱਗ ਰਿਹਾ ਤੇ 28 ਕਿਲੋਮੀਟਰ ਹੀ 50-60 ਕਿਲੋਮੀਟਰ ਵਰਗੇ ਹੋਏ ਪਏ ਨੇ। ਤੇ ਹੁਣ ਤਾਂ ਕੁਦਰਤੀ ਸੜਕ ਵੀ ਮਾੜੀ ਆ ਗਈ। ਤੇ ਆਹ ਥਾਂ ਦੇ ਉੱਤੋਂ ਹੁਣ ਵੈਲੀ ਸ਼ੁਰੂ ਹੋ ਗਈ, welcome to Tukpa ਵੈਲੀ। ਤੇ ਇੱਥੇ ਮਾੜੀ ਮੋਟੀ ਫੋਟੋਗ੍ਰਾਫੀ ਕਰਨੀ ਆ, ਲੰਘ ਜਾਓ ਲੰਘ ਜਾਓ ਜੀ, ਬਹੁਤ ਰਾਹ ਪਿਆ। ਇਹ ਮੈਨੂੰ ਗੇਟ ਵੇ ਆਫ ਠੰਡੀ ਹਵਾ ਲੱਗੀ ਜਾਂਦਾ, ਠੰਡੀ ਹਵਾ ਆ ਰਹੀ ਹੈ ਨਾ ਇੱਥੋਂ। ਇਹ ਆ ਜੀ ਸਾਂਗਲਾ ਵੈਲੀ ਦੇ ਵਿੱਚ ਆਖਰੀ ਪੈਟਰੋਲ ਪੰਪ। ਠੀਕ ਆ, ਇਸ ਤੋਂ ਬਾਅਦ ਕੋਈ ਵੀ ਪੈਟਰੋਲ ਪੰਪ ਨਹੀਂ ਆਉਣਾ। ਹਾਂਜੀ, ਪਵਾ ਲਓ। ਤੇ ਆਖਰੀ ਪੈਟਰੋਲ ਪੰਪ ਆ, ਇਸ ਤੋਂ ਬਾਅਦ ਫਿਰ ਚਿਤਕੁਲ ਆ ਜਾਂਦਾ। ਚਿਤਕੁਲ ਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਵੀ ਉਦੋਂ ਬਾਅਦ ਸਿਵਲੀਅਨ ਰਹਿੰਦੀ ਨਹੀਂ ਹੈਗੀ, ਫੌਜੀ ਰਹਿੰਦੇ ਨੇ ਸਾਰੇ। ਆਪਣੇ ਅੱਜ ਤਾਂ ਤੇਲ ਹੈਗਾ।
ਸਾਂਗਲਾ ਵੈਲੀ ਦੇ ਵਿੱਚ ਚੰਗੇ ਲੈਵਲ ਤੇ ਹੋਟਲ, ਹੋਮ ਸਟੇ, ਦੁਕਾਨਾਂ ਦਕੂਨਾਂ ਸਾਰਾ ਕੁਝ ਬਣਿਆ ਹੋਇਆ। ਜੇ ਤੁਸੀਂ ਇੱਥੇ ਸਟੇ ਕਰਨਾ, ਇੱਥੇ ਵੀ ਸਟੇ ਕਰ ਸਕਦੇ ਹੋ। ਨੈਟਵਰਕ ਇੱਥੇ ਵੀ ਆ ਰਹੇ ਨੇ। ਫਿਲਹਾਲ ਮੇਰੇ ਕੋਲ ਏਅਰਟੈਲ ਦਾ ਪੋਸਟਪੇਡ ਨੰਬਰ ਆ, ਇੱਕੋ ਇੱਕ ਨੰਬਰ ਆ, ਤੇ ਜੀਓ ਸਾਡੇ ਕੋਲ ਦੋਨਾਂ ਕੋਲ ਹੀ ਨਹੀਂ ਹੈਗਾ। ਤੇ ਜੇ ਏਅਰਟੈਲ ਚੱਲ ਰਿਹਾ ਤਾਂ ਮਤਲਬ ਜੀਓ ਵੀ ਚੱਲੂਗਾ। ਸਾਂਗਲਾ ਤੋਂ ਕਿਲੋਮੀਟਰ ਬਾਹਰ ਆ ਕੇ ਖੜੇ ਆ ਤੇ ਚੰਨੀ ਦੇ ਮੋਟਰਸਾਈਕਲ ਦੀ ਚੈਨ ਢਿੱਲੀ ਹੋ ਗਈ ਸੀ, ਚੈਨ ਕਸਾਉਣ ਲੱਗੇ ਆ। ਸਫਾਈ ਸਫੂਈ ਵੀ ਕਰਾਉਣੀ ਆ? ਕਰ ਤਾਂ ਦਊਗਾ। ਖਾਸਾ ਟਾਈਮ ਲੱਗ ਗਿਆ ਯਾਰ ਚਿਤਕੁਲ ਨੂੰ। ਦੇਖਣ ਨੂੰ ਨੇੜੇ ਲੱਗਦਾ, ਚੜ੍ਹਾਈ ਕਰਕੇ ਮੋਟਰਸਾਈਕਲ ਦੀ ਸਪੀਡ ਨਹੀਂ ਬਣ ਰਹੀ। ਮੋਟਰਸਾਈਕਲ ਫਿਲਹਾਲ ਜ਼ੋਰ ਮੰਨ ਰਿਹਾ। ਇੱਧਰ ਝਰਨੇ ਦੇ ਪਾਣੀ ਨਾਲ ਨਾਲਾ ਕੱਢਿਆ ਹੋਇਆ। ਪਾਣੀ ਬਹੁਤ ਸਾਫ਼ ਆ, ਇਹ ਜਮਾ ਚਿੱਟਾ ਚਿੱਟਾ ਪਾਣੀ ਆ, ਚਾਹੇ ਪੀਣ ਵਾਸਤੇ ਵਰਤੀ ਜਾਓ। ਲੋਕਾਂ ਨੇ ਝਰਨਿਆਂ ਦੇ ਵਿੱਚ ਪੈਪ ਜ਼ਰੂਰ ਲਾਏ ਹੁੰਦੇ ਨੇ। ਇਹ ਜਿਹੜਾ ਪਾਣੀ ਜਾ ਰਿਹਾ, ਇਹ ਫਾਲਤੂ ਪਾਣੀ ਆ, ਕਿਉਂਕਿ ਇੰਨਾ ਪਾਣੀ ਤਾਂ ਰੋਕ ਵੀ ਨਹੀਂ ਸਕਦੇ, ਪਰ ਇਸੇ ਝਰਨਿਆਂ ਦੇ ਵਿੱਚੋਂ ਆਪਦੇ ਵਰਤਣ ਜੋਗਾ ਪਾਣੀ ਜ਼ਰੂਰ ਕੱਢ ਲੈਂਦੇ ਨੇ। ਸਾਂਗਲਾ ਤੋਂ ਕਦੋਂ ਦੇ ਆਪਾਂ ਚੱਲੇ ਹੋਏ ਆ, ਹਜੇ ਤੱਕ ਲੋਕਾਂ ਦੇ ਹੋਮ ਸਟੇ ਸਾਰਾ ਕੁਝ ਆਈ ਜਾਂਦਾ ਤੇ ਵਧੀਆ ਢਾਬੇ ਢੂਬੇ ਇੱਥੇ। ਇੱਧਰ ਚਾਹਾਂ ਚੂਹਾਂ ਚੱਲ ਰਹੀਆਂ ਨੇ। ਰਕਸ਼ਮ ਦੇ ਵਿੱਚ ਪਹੁੰਚ ਗਏ ਜੀ, ਰਕਸ਼ਮ ਗ੍ਰਾਮ ਪੰਚਾਇਤ। ਜਿੱਥੇ ਆਪਾਂ ਰੋਟੀ ਖਾਧੀ ਸੀ ਉਹ ਸੀ ਕਰਸ਼ਮ, ਇਹ ਹੈਗਾ ਰਕਸ਼ਮ ਜੀ। ਬੰਦਿਆਂ ਨੇ ਥਾਰ ਤਿਆਰ ਕੀਤੀ ਹੋਈ ਆ, ਪੌੜੀ ਪੂੜੀ ਲਾ ਕੇ ਇਹਦੇ ਉੱਤੇ ਰਹਿਣ ਦਾ ਜੁਗਾੜ ਬਣਾਇਆ ਹੋਇਆ। ਆਹ ਦੇਖ, ਦਿੱਲੀ ਨੰਬਰ ਆ, ਵਧੀਆ ਤਰੀਕੇ ਦੀ। ਇੱਥੇ ਟੈਂਟ ਟੁੰਟ ਲਾਉਣ ਦਾ ਫਿਰ ਕੋਈ ਡਰ ਭੌ ਨਹੀਂ ਹੁੰਦਾ, ਬੰਦਾ ਪੌੜੀ ਲਾ ਕੇ ਉੱਪਰ ਚੜ੍ਹ ਕੇ ਸੌਂ ਜਾਂਦਾ ਥਾਰ ਦੇ। ਚਿਤਕੁਲ ਆਪਾਂ ਪਹੁੰਚ ਗਏ ਆ ਤੇ ਸਾਹਮਣੇ ਪਹਾੜਾਂ ਤੇ ਨਜ਼ਾਰਾ ਦੇਖੋ ਬਰਫ਼ ਵਾਲਾ। ਤੇ ਆਪਾਂ ਜਿਹੜੇ ਸਾਹਮਣੇ ਆ ਘਰ ਬਣੇ ਹੋਏ ਨੇ, ਇੱਥੇ ਤੱਕ ਹੀ ਜਾ ਸਕਦੇ ਆ, ਇਦੋਂ ਗਾਹਾਂ ਫਿਰ ਸਾਰੀ ਫੌਜ ਰਹਿੰਦੀ ਆ। ਤੇ ਆਹ ਪਹਾੜਾਂ ਵਾਲੇ ਪਾਸੇ ਇੱਥੇ ਬਰਫ਼ ਪਈ ਹੋਈ ਹੈ, ਇੱਧਰ ਨਹੀਂ ਆਪਾਂ ਜਾ ਸਕਦੇ। ਇੱਥੇ ਲਿਖਿਆ ਹੋਇਆ welcome to Baspa river camp Chitkul, India's last village. Altitude ਹੈਗਾ 11,000 ਕਿ 13,000 ਲੁਕੋਇਆ ਪਿਆ ਯਾਰ ਇਹਨਾਂ ਹੁਣ ਸਟੀਕਰ ਲਾ ਰੱਖੇ ਨੇ ਬਾਈਕਰਾਂ ਨੇ। ਹੈ ਸਾਡੀ ਕਮਿਊਨਿਟੀ ਦੇ ਬੰਦੇ ਨੇ, ਪਰ ਇਹੋ ਜਿਹੇ ਬੋਰਡ ਜਿਹੜੇ ਹੁੰਦੇ ਨੇ ਲੋਕਾਂ ਨੂੰ ਹੈਲਪ ਕਰਦੇ ਨੇ ਪਤਾ ਲੱਗਣ ਦੇ ਵਿੱਚ ਤੇ ਫੋਟੋਆਂ ਫੋਟੋਆਂ ਖਿੱਚਣ ਦੇ ਵਿੱਚ। ਸਾਰੇ ਕਿਤੇ ਸਟੀਕਰ ਲਾ ਲੂ ਕੇ ਲੁਕੋਇਆ ਪਿਆ ਇਹਨੂੰ। ਪਛਾਣ ਲਿਓ ਆਪਦੇ ਆਪਦੇ ਸਟੀਕਰ ਜਿੰਨਾ ਲਾਏ ਨੇ, ਇਹ ਥਾਵਾਂ ਤੇ ਨਾ ਲਾਇਆ ਕਰੋ। ਬਾਈ ਜੀ ਚੱਲੀਏ ਗਾਹਾਂ ਨੂੰ? ਚਲੋ ਮਣਾ। ਬੋਰਡ ਹੋਣਾ ਸੀ, ਇਹ ਵਧੀਆ ਬੋਰਡ ਹੁੰਦਾ, ਸੋਹਣਾ ਬੋਰਡ ਹੁੰਦਾ ਤੇ ਸਮਝ ਆਉਂਦੀ ਹੁੰਦੀ ਵੀ ਕਿੰਨਾ ਐਲਟੀਟਿਊਡ ਆ, ਕੀ ਲਿਖਿਆ। 13,000 ਸਮਥਿੰਗ ਆ ਕੁਛ। ਤੇ ਹੁਣ ਫਿਰ ਆਪਾਂ ਨੂੰ ਅੱਗੇ ਜਾ ਕੇ ਉਹ ਕਰਨਾ ਪੈਣਾ, ਕੋਈ ਹੋਰ ਬੋਰਡ ਲੱਭਣਾ ਪੈਣਾ। ਪਿੱਛੇ ਵੀ ਬੋਰਡ ਸੀ, ਉਹਦਾ ਵੀ ਨਾਸ ਮਾਰਿਆ ਪਿਆ ਸੀ। ਗੁੱਡ ਗਾਇਜ਼ ਗੁੱਡ, ਐਵੇਂ ਨਾ ਕਰਿਆ ਕਰੋ ਯਾਰ।
ਇੰਡੀਆ ਦਾ ਆਖਰੀ ਪਿੰਡ ਹੋਣ ਦੇ ਬਾਵਜੂਦ ਵੀ ਇੱਥੇ ਬਹੁਤ ਵੱਡੇ ਵੱਡੇ ਹੋਮ ਸਟੇ ਨੇ। ਇੱਧਰ ਨੈਟਵਰਕ ਫੁੱਲ ਆ, ਟਾਵਰ ਵੀ ਲੱਗੇ ਹੋਏ ਨੇ, ਹਨਾ। ਨਵੇਂ ਤੋਂ ਨਵੇਂ ਹੋਮ ਸਟੇ ਬਣ ਰਹੇ ਨੇ। ਕਿਸੇ ਟਾਈਮ ਇੱਥੇ ਬੰਦਾ ਨਾ ਬੰਦੇ ਦੀ ਜਾਤ ਹੋਣੀ, ਅੱਜ ਦੇਖ ਲਓ ਇੰਨਾ ਕੁਝ ਬਣ ਗਿਆ ਇੱਥੇ। ਹਜੇ ਹੋਰ ਗਾਹਾਂ ਤੱਕ ਫੈਲਿਆ ਹੋਇਆ ਇਹ, ਤੇ ਜ਼ਿਆਦਾਤਰ ਲੋਕ ਇੱਥੇ ਰਹਿੰਦੇ ਨੇ, ਹਨਾ। ਜਿਨ੍ਹਾਂ ਕੋਲ ਖੁੱਲ੍ਹਾ ਟਾਈਮ ਹੁੰਦਾ ਉਹ ਦੇਖ ਕੇ ਮੁੜ ਵੀ ਜਾਂਦੇ ਨੇ। ਚਿਤਕੁਲ ਰਿਵਰ ਸਾਈਡ ਥੱਲੇ ਉਤਰ ਕੇ ਵੀ ਕੈਂਪ ਬਣੇ ਹੋਏ ਨੇ। ਇਹ ਆ ਗਿਆ ਜੀ ਇੱਥੇ ਮੇਨ ਵਿਲੇਜ। ਆਈ ਲਵ, ਪਤਾ ਨਹੀਂ ਕੀ ਲਿਖਿਆ ਯਾਰ, ਵਾਈਬ੍ਰੈਂਟ ਵਿਲੇਜ ਚਿਤਕੁਲ। ਜਿੱਥੇ ਆਪਾਂ ਹੁਣ ਫਿਰਦੇ ਆ, ਇੱਥੋਂ 21 ਕਿਲੋਮੀਟਰ ਅੱਗੇ ਪਿੰਡ ਆ ਜੀ ਦੁਮਤੀ। ਦੁਮਤੀ ਸ਼ਾਇਦ ਜਾਣ ਦਿੰਦੇ ਹੋਣ, ਨਾ ਜਾਣ ਦਿੰਦੇ ਹੋਣ, ਹਨਾ। 21 ਕਿਲੋਮੀਟਰ ਦਾ ਫਿਰ ਖਾਸਾ ਹੋ ਜਾਂਦਾ, ਕਿਉਂਕਿ ਇੱਧਰ ਨੂੰ ਹੁਣ ਤਿੱਬਤ ਬਾਰਡਰ ਆ ਗਿਆ, ਚਾਈਨਾ ਆ ਗਿਆ। ਇਸ ਪਿੰਡ ਦੇ ਆਪਾਂ ਐਂਡ ਤੱਕ ਜਾਵਾਂਗੇ ਜਿੱਥੇ ਤੱਕ ਜਾਣ ਦਿੰਦੇ ਹੋਏ, ਹਨਾ। ਤੇ ਕਾਫੀ ਵੱਡਾ ਪਿੰਡ ਆ, ਤੁਸੀਂ ਦੇਖ ਲਓ। ਪਿੱਛੇ ਹੋਟਲ ਬਣੇ ਹੋਏ ਸੀ, ਇਧਰਲੇ ਪਾਸੇ ਕੈਂਪਿੰਗ ਸਾਈਟ ਆ, ਮਤਲਬ ਕੈਂਪ ਨੇ ਬਣਾਏ ਹੋਏ ਲੋਕਾਂ ਦੇ, ਤੇ ਫੈਮਿਲੀ ਵਾਸਤੇ ਮਿਲ ਜਾਂਦਾ ਵੱਡੇ ਲੈਵਲ ਤੇ, ਜੇ 5-7 ਬੰਦੇ ਨੇ ਰਹਿਣਾ ਉਹਨਾਂ ਵਾਸਤੇ ਵੀ ਮਿਲ ਜੂਗਾ। ਰੈਂਟਡ ਨੇ ਸਾਰੇ ਇਹ, ਰੈਂਟ ਤੇ ਇਧਰਲੇ ਪਾਸੇ। ਵਰਲਡ ਹਾਈਐਸਟ ਡੋਮ ਰਿਜ਼ੋਰਟ, ਅੱਛਾ, ਦੁਨੀਆ ਦਾ ਸਭ ਤੋਂ ਉੱਚੀ ਕੈਂਪਿੰਗ ਸਾਈਟ ਆ ਉਹ, 11,300 ਫੁੱਟ ਤੇ ਲਿਖਿਆ ਹੋਇਆ ਸੀ। ਤੇ ਹੁਣ ਜਮਾਂ ਆਪਾਂ ਲਾਸਟ ਪੁਆਇੰਟ ਤੇ ਪਹੁੰਚ ਗਏ ਆ। ਮੇਰੇ ਪਿਛਲੇ ਪਾਸੇ ਆ ਢੋਲ ਜੇ ਰੱਖੇ ਹੋਏ ਨੇ। ਇਹ ਤੋਂ ਬਾਅਦ ITBP ਵਾਲਿਆਂ ਦੀ ਚੈੱਕ ਪੋਸਟ ਸ਼ੁਰੂ ਹੋ ਗਈ ਤੇ ਉਦੋਂ ਬਾਅਦ ਫਿਰ ਗਾਹਾਂ ਕਿਸੇ ਨੂੰ ਵੀ ਜਾਣਾ ਅਲਾਊਡ ਨਹੀਂ ਹੈਗਾ। ਇਦੋਂ ਗਾਹਾਂ ਕੋਈ ਸਿਵਲੀਅਨ ਰਹਿੰਦਾ ਵੀ ਨਹੀਂ ਹੈਗਾ, ਸਿਰਫ ਫੌਜ ਵਾਸਤੇ ਰਸਤਾ ਵਰਤਿਆ ਜਾਂਦਾ। ਤੇ ਇਹ ਆਖਰੀ ਪੁਆਇੰਟ ਆ ਚਿਤਕੁਲ ਦਾ, ਠੀਕ ਆ। ਲੋਕਾਂ ਦੇ ਘਰ ਬਹੁਤ ਬਣੇ ਹੋਏ ਨੇ। ਵੱਡੇ ਲੈਵਲ ਦਾ ਕੰਮ ਇੱਥੇ ਹੋਟਲਾਂ ਦਾ ਹੀ ਆ, ਹਨਾ। ਥੋੜਾ ਜਿਹਾ ਪੱਧਰਾ ਏਰੀਆ ਵੀ ਆ, ਮਾੜੀ ਮੋਟੀ ਲੋਕਾਂ ਨੇ ਇੱਥੇ ਖੇਤੀ ਵੀ ਕੀਤੀ ਹੋਈ ਆ, ਠੀਕ ਆ। ਅੱਗੇ ਜਾ ਕੇ ਕਿਤੇ ਖਾਂਦੇ ਪੀਂਦੇ ਆ, ਬਾਕੀ ਗੱਲਾਂ ਬਾਤਾਂ ਉੱਥੇ ਬਹਿ ਕੇ ਕਰਦੇ ਆ। ਹੁਣ ਇਧਰਲੇ ਪਾਸੇ ਬੋਰਡ ਲੱਗਿਆ ਹੋਇਆ ਜੀ ਚਿਤਕੁਲ ਲਾਸਟ ਕੈਫੇ। ਇਦੋਂ ਬਾਅਦ ਅੱਗੇ ਜਾ ਕੇ ਕੋਈ ਵੀ ਢਾਬਾ ਨਹੀਂ ਹੈਗਾ, ਕੁਝ ਨਹੀਂ ਹੈਗਾ ਸਿਵਲੀਅਨ ਵਾਸਤੇ, ਠੀਕ ਹੈ। ਤੇ ਉਹ ਸਾਹਮਣੇ ਅੰਗਰੇਜ਼ ਫਿਰਦਾ, ਨੇਚਰ ਬਿਊਟੀ ਇੰਜੋਏ ਕਰਦੇ, ਇਹਨਾਂ ਦਾ ਵੀ ਆਪਦਾ ਹੀ ਮਾਹੌਲ ਹੁੰਦਾ, ਇਕੱਲੇ ਹੀ ਘੁੰਮਦੇ ਰਹਿੰਦੇ ਨੇ। ਨੈਟਵਰਕ ਇੱਥੇ ਆ ਕੇ ਕੋਈ ਨਹੀਂ ਹੈਗਾ। ਜੀ ਬਹੁਤ ਲੱਗ ਰਿਹਾ ਯਾਰ, ਬਹੁਤ ਸੋਹਣਾ ਸ਼ਾਂਤ ਤੇ ਐ ਜਮਾਂ ਮਲਾਈ ਵਰਗਾ ਮਾਹੌਲ ਆ ਯਾਰ। ਇੱਥੇ ਬੰਦਾ ਰਹਿਣ ਲੱਗ ਜੇ ਨਾ, ਬੰਦੇ ਦੀ 5-7 ਸਾਲ ਮੈਂ ਕਿਹਾ ਉਮਰ ਉਹੀ ਵੱਧ ਜੇ, ਇੰਨਾ ਇੱਥੇ ਸ਼ਾਂਤ ਤੇ ਸਾਫ਼ ਵਾਤਾਵਰਨ ਆ ਯਾਰ। ਆਹ ਸਾਹਮਣੇ ਪਾਸੇ ਪਹਾੜਾਂ ਤੇ ਬਰਫ਼ ਪੈਣ ਲੱਗ ਗਈ, ਮੌਸਮ ਖਰਾਬ ਹੋ ਰਿਹਾ। ਪਹਿਲਾਂ ਸਾਡੀ ਇੱਥੇ ਰਹਿਣ ਦੀ ਸਲਾਹ ਸੀ, ਪਰ ਇੱਥੇ ਨੈਟਵਰਕ ਬਿਲਕੁਲ ਵੀ ਨਹੀਂ ਹੈਗਾ। ਤੇ ਹੁਣ ਆਪਾਂ ਇੱਥੋਂ ਥੋੜਾ ਥੱਲੇ ਜਾ ਕੇ ਰਹਾਂਗੇ। ਇਸ ਢਾਬੇ ਦੇ ਉੱਤੇ ਕੁਝ ਖਾਣ ਪੀਣ ਬੈਠੇ ਸੀ ਤੇ ਸਾਹਮਣੇ ਨਾ ਉਧਰਲੇ ਪਾਸੇ ਟੈਂਟ ਲੱਗੇ ਹੋਏ ਨੇ, ਕੈਂਪਿੰਗ ਸਾਈਟ ਆ, ਮਤਲਬ ਕੈਂਪ ਲਾ ਕੇ ਟੈਂਟ ਇਹਨਾਂ ਦੇ ਲੱਗੇ ਲਗਾਏ ਨੇ ਤੇ ਰੇਟ ਬਹੁਤ ਠੀਕ ਠਾਕ ਆ ਇਹਨਾਂ ਦਾ।
ਛੋਟਾ ਟੈਂਟ ਦੇ ਵਿੱਚ ਚਾਰ ਬੰਦੇ ਰਹਿ ਸਕਦੇ ਨੇ ਸਿਰਫ 1000 ਰੁਪਏ ਦਾ, ਹਨਾ। ਵੱਡੇ ਦੇ ਵਿੱਚ ਕੋਈ 1500, ਕੋਈ 1800 ਐਵੇਂ ਆ, 2000 ਤੋਂ ਉੱਤੇ ਕੋਈ ਵੀ ਨਹੀਂ ਹੈਗਾ। ਚਾਰ ਚਾਰ ਪੰਜ ਪੰਜ ਬੰਦੇ ਰਹਿ ਸਕਦੇ ਨੇ, ਹਨਾ। ਤੇ ਬਸ ਐਂ ਵੀ ਛੋਟਿਆਂ ਦੇ ਵਿੱਚ ਜਿਹੜਾ ਵਾਸ਼ਰੂਮ ਆ, ਉਹ ਜਿਹੜਾ ਸਾਹਮਣੇ ਆ ਝੰਡਾ ਜਿਹਾ ਲੱਗਿਆ ਹੋਇਆ, ਇੱਥੇ ਤੱਕ ਆਉਣਾ ਪੈਂਦਾ। ਜਿਹੜੇ ਉਦੋਂ ਵੱਡੇ ਕੈਂਪ ਨੇ, ਉਹਨਾਂ ਦੇ ਵਿੱਚ ਵਾਸ਼ਰੂਮ ਇਹਨਾਂ ਨੇ ਅਟੈਚ ਕਰਕੇ ਦਿੱਤਾ ਹੋਇਆ। 1000 ਰੁਪਏ ਦੇ ਵਿੱਚ ਤਾਂ ਬਹੁਤ ਸਸਤੀ ਗੱਲਬਾਤ ਆ, ਪਰ ਅੱਜ ਇਹ ਜਿਹੜਾ ਕੈਂਪਿੰਗ ਸਾਈਟ ਆ ਫੁੱਲ ਆ। ਤੇ ਇਧਰਲੇ ਪਾਸੇ ਤੁਸੀਂ ਮਾਹੌਲ ਚੈੱਕ ਕਰੋ ਬੱਦਲਾਂ ਵਾਲਾ, ਘੈਂਟ ਗੱਲਬਾਤ ਹੋਈ ਪਈ ਆ। ਤੇ ਆਹ ਰਸੋਈ ਆ ਭਾਈ, ਇਹ ਸਾਰੀ ਰਸੋਈ ਟੀਨ ਦੀ ਬਣੀ ਹੋਈ ਆ। ਆਹ ਢਾਬਾ, ਇੱਥੇ ਆਪਾਂ ਸਟੀਕਰ ਸਟੂਕਰ ਲਾ ਕੇ ਜਾਵਾਂਗੇ। ਤੇ ਇਧਰਲੇ ਪਾਸੇ ਆਹ ਜੁਗਾੜ ਲੱਗਿਆ ਹੋਇਆ। ਇਹ ਜਿਵੇਂ ਕਹਿੰਦੇ ਆਪਾਂ ਸਾੜੀਆਂ ਸੂੜੀਆਂ ਆਪਣੇ ਚੱਲਦੀਆਂ ਨੇ, ਉਵੇਂ ਦਾ ਕੋਈ ਇਹਨਾਂ ਦਾ ਦੋੜੂ ਕਿਹਾ ਜਾਂਦਾ, ਉਹ ਚੀਜ਼ ਇਹਦੇ ਨਾਲ ਤਿਆਰ ਕਰਦੇ ਨੇ। ਹੋਮਮੇਡ ਸਾਰਾ ਪ੍ਰੋਸੈਸ ਆ ਇਹ। ਆਪਾਂ ਜਦੋਂ ਨੇਪਾਲ ਗਏ ਆ ਨਾ, ਨੇਪਾਲ ਦੇ ਵਿੱਚ ਵੀ ਐਵੇਂ ਦੀ ਚੀਜ਼ ਦੇਖੀ ਸੀ। ਵਧੀਆ ਸਿਸਟਮ ਬਣਾਇਆ ਹੋਇਆ। ਜੇ ਅੱਜ ਤੋਂ 30-40 ਸਾਲ ਪਹਿਲਾਂ ਦੀ ਗੱਲ ਕਰੀਏ ਹਨਾ, ਇੱਥੋਂ ਦੇ ਲੋਕਾਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਵੀ ਐਡਾ ਵੱਡਾ ਇਹ ਟੂਰਿਸਟ ਪੁਆਇੰਟ ਬਣ ਜੂਗਾ, ਹਨਾ। ਇੱਥੇ ਖੇਤੀ ਕਰਨ ਨੂੰ ਵੀ ਕੋਈ ਵੱਡੀ ਗੱਲਬਾਤ ਨਹੀਂ ਹੈਗੀ, ਕਿਉਂਕਿ ਜ਼ਮੀਨ ਦੇ ਵਿੱਚ ਸਾਰੇ ਪੱਥਰ ਹੀ ਪੱਥਰ ਨੇ। ਮਾੜੀ ਮੋਟੀ ਇਹਨਾਂ ਨੇ ਸਬਜ਼ੀ ਭਾਜੀ ਬੀਜੀ ਹੋਈ ਆ। ਅੱਜ ਦੀ ਡੇਟ ਦੇ ਵਿੱਚ ਬਹੁਤ ਵੱਡਾ ਹੱਬ ਬਣਿਆ ਹੋਇਆ ਇਹ ਹੋਟਲਾਂ ਦਾ ਤੇ ਘੁੰਮਣ ਫਿਰਨ ਵਾਸਤੇ। ਰਾਹ ਦੇ ਵਿੱਚ ਨਾ ਆਪਾਂ ਸਾਂਗਲਾ ਵੈਲੀ ਕ੍ਰਾਸ ਕਰਕੇ ਆਏ ਆ, ਤੇ ਸਾਂਗਲਾ ਵੈਲੀ ਦੀ ਨਾ ਹੋਲੀ ਆ ਜਿਹੜੀ, ਹੋਲੀ ਦਾ ਤਿਉਹਾਰ ਬਹੁਤ ਜ਼ਿਆਦਾ ਮਸ਼ਹੂਰ ਆ। ਬਾਈ ਹੋਰਾਂ ਨੇ ਸਾਨੂੰ ਦੱਸਿਆ, ਕਹਿੰਦੇ ਪਿਛਲੇ ਸਾਲ ਹੋਲੀ ਤੇ ਇਸ ਸਾਲ ਜਿਹੜੀ ਹੋਲੀ ਲੰਘੀ ਆ, ਮਤਲਬ ਕਹਿੰਦਾ 3000 ਬੰਦਾ ਟੂਰਿਸਟ ਆ ਗਿਆ ਸੀ ਇੱਥੇ ਤੱਕ। ਕਹਿੰਦਾ ਰਹਿਣ ਨੂੰ ਥਾਂ ਵੀ ਨਹੀਂ ਰਹੀ ਸੀ ਲੋਕਾਂ ਵਾਸਤੇ। ਫਿਰ ਕਹਿੰਦਾ ਟੈਂਟ ਟੁੰਟ ਲਗਾ ਕੇ ਮਤਲਬ ਟੈਂਪਰੇਰੀ ਅਰੇਂਜਮੈਂਟ ਕੀਤਾ ਇਹਨਾਂ ਦਾ। ਹੁਣ ਇੱਕ ਗੱਲ ਤੁਹਾਨੂੰ ਹੋਰ ਦੱਸ ਦਈਏ ਵੀ ਜਿੱਥੇ ਆਪਾਂ ਚੈੱਕ ਪੋਸਟ ਤੇ ਜਾ ਕੇ ਆਏ ਆ, ਜਿੱਥੇ ਢੋਲ ਜੇ ਰੱਖੇ ਹੋਏ ਨੇ, ਉਦੋਂ ਗਾਹਾਂ ਕਿਸੇ ਨੂੰ ਜਾਣ ਨਹੀਂ ਦਿੰਦੇ। ਪਰ ਉਸ ਤੋਂ 20 ਕਿਲੋਮੀਟਰ ਅੱਗੇ ਇੱਕ ਪਿੰਡ ਆ ਜਿਹਦਾ ਨਾਮ ਆ ਜੀ ਦੁਮਤੀ, ਹਨਾ। ਰਾਹ ਦੇ ਵਿੱਚ ਬੋਰਡ ਵੀ ਲੱਗੇ ਹੋਏ ਸੀ। ਦੁਮਤੀ ਦੇ ਵਿੱਚ ਇੱਕ ਕਾਰੂ ਮੰਦਿਰ ਬਣਿਆ ਹੋਇਆ ਇੱਥੋਂ ਦਾ, ਜਿਵੇਂ ਲੋਕਲ ਕੋਈ ਮਤਲਬ ਤੁਸੀਂ ਸੰਤ ਕਹਿ ਲਓ, ਉਹਨਾਂ ਦਾ ਮੰਦਿਰ ਬਣਿਆ ਹੋਇਆ, ਦੇਵੀ ਦਾ ਮੰਦਿਰ ਆ ਪਰ ਉਹ। ਤੇ ਉੱਥੇ ਜਨਮ ਅਸ਼ਟਮੀ ਵਾਲੇ ਦਿਨ ਕਿਸੇ ਵੀ ਬੰਦੇ ਨੂੰ ਰੋਕਦੇ ਨਹੀਂ ਹੈਗੇ ਜਾਣ ਵਾਸਤੇ। ਕੋਈ ਵੀ ਬੰਦਾ 20 ਕਿਲੋਮੀਟਰ ਇੱਥੋਂ ਜਾ ਸਕਦਾ, ਚਾਹੇ 1000 ਬੰਦਾ ਹੋਵੇ, ਚਾਹੇ 1500 ਬੰਦਾ ਹੋਵੇ। ਉੱਥੇ ਖਾਣ ਪੀਣ ਨੂੰ ਕੋਈ ਵੀ ਅਰੇਂਜਮੈਂਟ ਨਹੀਂ ਹੈਗਾ, ਸਾਰਾ ਅਰੇਂਜਮੈਂਟ ਆਰਮੀ ਕਰਦੀ ਆ। ਆਰਮੀ ਆਪਦੇ ਵਾਲੇ ਪਾਸਿਓਂ ਲੰਗਰ ਖਵਾਉਂਦੀ ਆ ਲੋਕਾਂ ਨੂੰ, ਚਾਹੇ ਕੋਈ ਟੂਰਿਸਟ ਆ, ਕੁਝ ਵੀ ਆ, ਐਂਟਰੀਆਂ ਕਰਾ ਕਰਾ ਲੰਘੀ ਜਾਓ, ਕੋਈ ਨਹੀਂ ਪੁੱਛਦਾ। ਵੈਸੇ ਨਾਰਮਲ ਦਿਨਾਂ ਦੇ ਵਿੱਚ ਉਸ ਤੋਂ ਗਾਹਾਂ ਕਿਸੇ ਨੂੰ ਵੀ ਜਾਣ ਨਹੀਂ ਦਿੰਦੇ। ਚਿਤਕੁਲ ਦਾ ਆਖਰੀ ਪਿੰਡ ਇੱਥੇ ਤੱਕ ਆ, ਪਰ ਜੇ ਤੁਸੀਂ ਹੋਲੀ ਵਾਲੇ ਦਿਨ ਆਉਂਗੇ ਤਾਂ ਮੈਨੂੰ ਹੋਲੀ ਕਹੀ ਜਾਣਾ, ਜਨਮ ਅਸ਼ਟਮੀ ਵਾਲੇ ਦਿਨ ਆਉਂਗੇ ਤਾਂ ਮੈਂ ਕਹਿੰਦਾ ਵੀ ਹੋਰ ਵੀ ਇਸ ਤੋਂ ਘੈਂਟ ਨਜ਼ਾਰਾ ਤੁਸੀਂ ਦੇਖ ਸਕਦੇ ਹੋ, ਕਿਉਂਕਿ ਅੱਗੇ ਇਹ ਐਲਟੀਟਿਊਡ ਵੱਧਦਾ ਹੀ ਜਾ ਰਿਹਾ। ਜਿਹੜੀ ਉਹ ਪਿਛਲੇ ਪਾਸੇ ਤੁਸੀਂ ਬਰਫ਼ ਦੇਖ ਰਹੇ ਹੋ ਨਾ, ਉਹਦੇ ਨੇੜੇ ਪਹੁੰਚਣ ਵਾਲਾ ਕੰਮ ਹੋ ਜਾਊਗਾ, 20 ਕਿਲੋਮੀਟਰ ਹੋਰ ਗਾਂਹ ਜਾਣਾ ਪਊਗਾ। ਤੇ ਮਾੜੀ ਮਾੜੀ ਛਿੱਟ ਜੀ ਪੈ ਰਹੀ ਆ, ਪਰ ਬਾਈ ਨੂੰ ਕਿਹਾ ਮੈਂ ਕਿਹਾ ਮੀਂਹ ਤਾਂ ਨਹੀਂ ਆਉਂਦਾ? ਬਾਈ ਕਹਿੰਦਾ ਵੀ ਇੱਥੇ ਮੀਂਹ ਮੂੰਹ ਨਹੀਂ ਆਉਂਦਾ, ਇੱਥੇ ਸਿੱਧੀ ਬਰਫ਼ ਹੀ ਪੈਂਦੀ ਆ, ਮੀਂਹ ਵਾਲਾ ਇੱਥੇ ਕੋਈ ਮਾਹੌਲ ਨਹੀਂ ਹੈਗਾ। ਤੇ ਹੁਣ ਜਿਹੜੀ ਮਾੜੀ ਮਾੜੀ ਛਿੱਟ ਪੈ ਰਹੀ ਆ ਨਾ, ਇਹ ਬਰਫ਼ ਹੀ ਆ।
ਬਾਕੀ ਚਿਤਕੁਲ ਸ਼ਹਿਰ ਦੇ ਟੂਰਿਸਟ ਪੁਆਇੰਟ ਦੀ ਗੱਲ ਕਰੀਏ ਨਾ, 6-7 ਸਾਲ ਪਹਿਲਾਂ ਇੱਥੇ ਲੋਕ ਆਉਣ ਲੱਗੇ ਨੇ, ਉਸ ਤੋਂ ਬਾਅਦ ਫਿਰ ਹੌਲੀ ਹੌਲੀ ਹੱਬ ਬਣਦਾ ਗਿਆ। ਉਸ ਤੋਂ ਪਹਿਲਾਂ ਸਿਰਫ ਇੱਥੇ ਅੰਗਰੇਜ਼ ਆਉਂਦੇ ਹੁੰਦੇ ਸੀ, ਇਜ਼ਰਾਈਲ ਦੇ ਲੋਕ ਆਉਂਦੇ ਹੁੰਦੇ ਸੀ ਘੁੰਮਣ ਫਿਰਨ ਵਾਸਤੇ, ਹੈ ਨਾ। ਫਿਰ ਹੌਲੀ ਹੌਲੀ ਜਿਵੇਂ ਟੂਰਿਸਟ ਵੱਧਦਾ ਗਿਆ ਅਤੇ ਅੱਜ ਦੀ ਡੇਟ ਦੇ ਵਿੱਚ ਲੋਕ ਇੱਥੇ ਚੰਗੀ ਮਾਤਰਾ ਦੇ ਵਿੱਚ ਆਉਂਦੇ ਨੇ। ਦੂਜਾ, ਜੇ ਆਪਾਂ ਹੋਰ ਸਟੇਟਾਂ ਦੇ ਮੁਕਾਬਲੇ ਗੱਲ ਕਰੀਏ ਤਾਂ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਘੱਟ ਇਹ ਥਾਵਾਂ ਦੇ ਉੱਤੇ ਘੁੰਮਣ ਆਉਂਦੇ ਨੇ, ਕਿਉਂਕਿ ਪੰਜਾਬ ਦੇ ਲੋਕ ਵੈਸੇ ਹੀ ਘੱਟ ਘੁੰਮਦੇ ਨੇ। ਜੇ ਬਾਕੀ ਸਟੇਟਾਂ ਦੇ ਮੁਕਾਬਲੇ ਗੱਲ ਕਰੀਏ, ਬੰਗਾਲ ਦੇ ਜਾਂ ਗੁਜਰਾਤ ਦੇ ਬੰਦੇ ਤੁਹਾਨੂੰ ਹਰੇਕ ਥਾਂ ਦੇ ਉੱਤੇ ਦੇਖਣ ਨੂੰ ਮਿਲ ਜਾਣਗੇ। ਅੱਜ ਵੀ ਮਿਲੇ ਨੇ ਹੋਰ ਥਾਵਾਂ ਦੇ ਉੱਤੇ, ਜਿਵੇਂ ਲੇਹ ਗਿਆ ਉੱਥੇ ਵੀ ਮੈਨੂੰ ਮਿਲੇ ਸੀ, ਚਾਈਨਾ ਬਾਰਡਰ 'ਤੇ ਆਪਾਂ ਅਰੁਣਾਚਲ, ਅਸਾਮ ਜਿੱਥੇ ਵੀ ਗਏ ਹਾਂ, ਨੇਪਾਲ 'ਚ ਵੀ ਬੱਸਾਂ 'ਤੇ ਬੱਸਾਂ ਭਰੀਆਂ ਮਿਲੀਆਂ ਨੇ ਗੁਜਰਾਤ ਦੀਆਂ। ਅਤੇ ਜਿਹੜਾ ਢਾਬੇ ਵਾਲਾ ਬਾਈ ਸੀ ਉਹਨੇ ਕਿਹਾ, ਕਹਿੰਦਾ ਬਈ ਬੰਗਾਲ ਦੇ ਲੋਕ ਵੀ ਜ਼ਿਆਦਾ ਘੁੰਮਦੇ ਨੇ, ਪਰ ਜੇ ਆਪਾਂ ਕੰਪੈਰੀਜ਼ਨ ਕਰੀਏ ਪੰਜਾਬ ਦੇ ਲੋਕਾਂ ਨਾਲ ਤਾਂ ਪੰਜਾਬ ਦੇ ਲੋਕ ਸਿਰਫ ਜਾਂ ਤਾਂ ਜਿਹਨਾਂ ਦੀ ਆਰਮੀ ਦੇ ਵਿੱਚ ਡਿਊਟੀ ਆ ਉਹ ਇੱਥੇ ਮਿਲਦੇ ਨੇ ਆਪਾਂ ਨੂੰ, ਜਾਂ ਫਿਰ ਜਿਹੜੇ ਡਰਾਈਵਰ ਵੀਰ ਗੱਡੀਆਂ ਲੈ ਕੇ ਆਏ ਹੋਏ ਨੇ ਉਹ ਇੱਥੇ ਮਿਲਦੇ ਨੇ, ਜਾਂ ਕੋਈ ਐਕਸਪੋਰਟ ਦਾ ਬਿਜ਼ਨਸ ਹੁੰਦਾ ਇੱਧਰਲੇ ਪਾਸਿਓਂ, ਕਿੰਨੌਰ ਵਾਲੇ ਪਾਸਿਓਂ ਸੇਬਾਂ ਦਾ ਜਾਂ ਹੋਰ, ਹੈ ਨਾ, ਉਹ ਬੰਦੇ ਆਪਾਂ ਨੂੰ ਮਿਲਦੇ ਨੇ। ਜੇ ਵੈਸੇ ਬਿਊਟੀ ਦੀ ਗੱਲ ਕਰੀਏ ਤਾਂ ਆਪਣੇ ਵਾਲੇ ਲੋਕ ਦੂਜੀਆਂ ਸਟੇਟਾਂ ਦੇ ਮੁਕਾਬਲੇ ਜ਼ਿਆਦਾ ਕੰਮਾਂ ਕਾਰਾਂ ਦੇ ਵਿੱਚ ਉਲਝੇ ਹੋਏ ਨੇ। ਚਿਤਕੁਲ ਪਿੰਡ ਦੇਖ ਕੇ 2-2.5 ਘੰਟੇ ਇੱਥੇ ਲਾ ਕੇ ਹੁਣ ਵਾਪਸ ਚੱਲੇ ਆ ਜੀ ਸਾਂਗਲਾ ਵੈਲੀ ਨੂੰ। ਤੇ ਅੱਜ ਸਲਾਹ ਹੈਗੀ ਆ ਸਾਂਗਲਾ ਵੈਲੀ ਦੇ ਵਿੱਚ ਰੁਕਣ ਦੀ। ਮੌਸਮ ਪੂਰਾ ਨਿੱਖਰ ਗਿਆ ਯਾਰ, ਸਾਹਮਣੇ ਪਹਾੜਾਂ, ਜਦੋਂ ਇੱਥੇ ਮੀਂਹ ਪੈ ਰਿਹਾ ਸੀ ਪਿੱਛੇ ਕਿਲੋਮੀਟਰ, ਉਹ ਸਾਹਮਣੇ ਪਹਾੜਾਂ ਦੇ ਉੱਤੇ ਬਰਫ਼ ਪੈ ਰਹੀ ਸੀ। ਲਿਖਿਆ ਵੀ ਆ ਗਿਆ, "Take only memories, leave only footprints, visit again." ਵਧੀਆ ਮੈਮਰੀਜ਼ ਲੈ ਕੇ ਜਾਓ, ਹਨਾ। ਤੇ ਬੰਦੇ ਇੱਥੋਂ ਦੇ ਕਿੰਨੌਰ ਦੇ ਵਧੀਆ ਨੇ, ਹੈਲਪਫੁੱਲ ਨੇ। ਤੁਸੀਂ ਕੋਈ ਚੀਜ਼ ਇੱਥੋਂ ਪੁੱਛਦੇ ਹੋ, ਤੁਹਾਨੂੰ ਵਧੀਆ ਬੇਬਾਕੀ ਨਾਲ ਚੀਜ਼ ਉਹ ਦੱਸਦੇ ਨੇ, ਹਨਾ। ਕੋਈ ਉਹਨਾਂ ਤੋਂ ਜਾਣਕਾਰੀ, ਇਨਫੋਰਮੇਸ਼ਨ ਲੈਣੀ ਆ, ਸਾਰਾ ਕੁਝ ਵਧੀਆ ਤਰੀਕੇ ਨਾਲ ਉਹ ਦੱਸਦੇ ਨੇ। ਤੇ ਜਿੰਨੀਆਂ ਗੱਲਾਂ ਤੁਹਾਨੂੰ ਮੈਂ ਚਿਤਕੁਲ ਬਾਰੇ ਦੱਸੀਆਂ ਨੇ, ਉਹ ਇੱਥੋਂ ਦੇ ਲੋਕਲ ਬੰਦਿਆਂ ਦੀ ਜ਼ਬਾਨੀ ਆ ਤੇ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰ। ਇਹ ਆ ਜੀ ਮੇਨ ਸ਼ਹਿਰ ਚਿਤਕੁਲ, ਸਾਹਮਣੇ ਬੱਸ ਸਟੈਂਡ। ਮੈਂ ਚਿਤਕੁਲ ਦੀ ਹਾਈਟ 13,000 ਕੁਛ ਦੱਸ ਰਿਹਾ ਸੀ, ਪਰ ਉੱਥੇ ਸਟੀਕਰਾਂ ਕਰਕੇ ਨਾ ਪਤਾ ਨਹੀਂ ਲੱਗਿਆ। ਇੱਥੇ ਐਲਟੀਟਿਊਡ ਲਿਖਿਆ ਹੋਇਆ 11,320। ਆ ਜਿਹੜੇ ਸਟੀਕਰ ਸਟੂਕਰ ਜੇ ਲਾ ਰੱਖੇ ਨਾ, ਇਹਨਾਂ ਕਰਕੇ ਫਿਰ ਜਿਹੜੀ ਕੰਮ ਦੀ ਇਨਫੋਰਮੇਸ਼ਨ ਆ ਉਹ ਲੁਕ ਜਾਂਦੀ ਆ। ਆਹ ਦੇਖੋ, ਇੱਧਰਲੇ ਪਾਸੇ ਆਪਣਾ ਮੋਟਰਸਾਈਕਲ ਚੱਲ ਰਿਹਾ ਤੇ ਆਹ ਖਾਈ ਦੇਖੋ ਕਿੰਨੀ ਡੂੰਘੀ ਹੈ ਇੱਧਰ। ਜਿਹੜੇ ਸ਼ਾਮ ਨੂੰ ਆਉਂਦੇ ਨੇ ਬਾਈਕਰ, ਇੱਥੇ ਰਹਿਣ ਹੀ ਆਉਂਦੇ ਨੇ ਸਾਰੇ। ਆਹ ਦੇਖ, ਤੇ ਸਾਰਿਆਂ ਦੇ ਮੋਟਰਸਾਈਕਲ ਦੀਆਂ ਪਲੇਟਾਂ ਪੀਲੀਆਂ ਨੇ, ਮਤਲਬ ਟੈਕਸੀ ਮੋਟਰਸਾਈਕਲ ਇਹ ਰੈਂਟ ਤੇ ਲਏ ਹੋਏ ਨੇ। ਲੋ ਜੀ, ਸਾਂਗਲਾ ਦੇ ਵਿੱਚ ਆਪਾਂ ਰੁਕ ਗਏ ਸੀ। ਜਿਹੜੇ ਮੈਂ ਦੂਜੇ ਹੋਸਟਲ ਦੇ ਵਿੱਚ ਪੁੱਛਣ ਗਿਆ ਸੀ, ਉੱਥੇ ਕੀ ਸੀ, ਡੋਰਮੈਟਰੀ, ਬੰਕਰ ਬੈੱਡ ਲੱਗੇ ਹੁੰਦੇ ਨੇ, ਬੈੱਡ ਦੇ ਉੱਤੇ ਬੈੱਡ, ਉਹ ਪਰ ਇੱਕੋ ਹੀ ਖਾਲੀ ਸੀ। ਤੇ ਉਹ ਕਹਿੰਦਾ ਵੀ, ਮੈਂ ਕਿਹਾ ਜੱਫੀ ਪਾ ਕੇ ਸੌਂ ਜਾਂਗੇ ਬਾਈ, ਇੱਕੋ ਹੀ ਦੇ ਦੇ। ਤੇ ਬਣੀ ਨਹੀਂ ਫਿਰ ਗੱਲ। ਉਸ ਤੋਂ ਬਾਅਦ ਪ੍ਰਾਈਵੇਟ ਰੂਮ ਉਹਨਾਂ ਕੋਲ ਹੈ ਨਹੀਂ ਸੀ, ਉਹ ਵੀ ਸਾਰਾ ਫੁੱਲ ਹੋਇਆ ਪਿਆ ਸੀ, ਕਿਉਂਕਿ ਅੱਜ ਸ਼ਨੀਵਾਰ ਆ ਤੇ ਸ਼ਨੀਵਾਰ ਨੂੰ ਫਿਰ ਭੀੜ ਭੜੱਕਾ ਜ਼ਿਆਦਾ ਹੁੰਦਾ।
ऊपर से भी बनाओ, यहाँ से जाओ आपको।
ਹਾਂ ਹਾਂ ਹਾਂ, ਸਾਹਮਣੇ ਮੇਨ ਰੋਡ ਆ, ਮੇਨ ਰੋਡ ਤੇ ਹੀ ਆਪਣਾ ਇੱਥੇ ਹੋਟਲ ਬਣਿਆ ਹੋਇਆ ਸੀ।
ਇੱਧਰਲੇ ਪਾਸੇ ਆਪਣਾ ਕਮਰਾ ਜੀ। ਹੁਣ ਸਾਰੀ ਇੱਥੇ ਖਲਾਰਾ ਆਪਾਂ ਪਾਤਾ ਤੇ ਰੂਮ ਸੋਹਣਾ ਬਣਿਆ ਹੋਇਆ ਕਿ ਨਹੀਂ ਚੰਨੀ?
ਬਹੁਤ ਵਧੀਆ ਹੈਗਾ।
ਤੇ ਹਾਂ, ਨਵੇਂ ਨਵੇਂ ਤਾਜ਼ੇ ਤਾਜ਼ੇ ਨੇ, ਲੱਕੜ ਵੀ ਜਿਵੇਂ ਗਿੱਲੀ ਜੀ ਆ ਐਂ ਆ।
ਨਵੇਂ ਨਵੇਂ ਜਿਹੇ ਲੱਗਦੇ ਆ ਤਾਜ਼ੇ ਤਾਜ਼ੇ।
ਇੱਧਰਲੇ ਪਾਸੇ ਵਾਸ਼ਰੂਮ ਆ।
ਗੀਜ਼ਰ ਵਾਲਾ ਕਰ
ਜੇ ਕੋਈ ਰੋਟੀ ਖਾਂਦੇ ਹੋਏ ਵਲੌਗ ਦੇਖ ਰਿਹਾ ਸਾਡਾ ਤਾਂ ਮਾਫੀ, ਗੀਜ਼ਰ ਅਸੀਂ ਔਨ ਕਰਤਾ।
ਸਭ ਤੋਂ ਪਹਿਲਾਂ ਗੀਜ਼ਰ ਬੰਦ ਕਰਨਾ।
ਤੇ ਇੱਧਰ ਪਿਛਲੇ ਪਾਸੇ ਭਾਈ ਵਿਊ ਦੇਖ ਲਓ, ਆਹ ਦੇਖੋ ਭਾਈ ਬਰਫ਼ ਬੁਰਫ ਪਈ ਹੋਈ ਆ ਪੂਰੀ।
ਇੱਧਰ ਲੱਗ ਉਧਰੋਂ ਇੱਧਰੋਂ।
ਠੀਕ ਹੈ ਜੀ। ਤੇ ਇਹੀ ਅੱਜ ਦੀ ਵੀਡੀਓ ਦੇ ਵਿੱਚ 1500 ਰੁਪਈਆ ਮੰਗਦੇ ਸੀ, ਫੋਨ ਤੇ ਗੱਲ ਕਰਕੇ ਕਹਿੰਦੇ ਬਈ ਆਜੋ ਕੋਈ ਨਾ ਹੇਠ ਉੱਤਾ ਕਰ ਲਾਂਗੇ। ਫਿਰ 1200, 1200 ਦੇ ਵਿੱਚ ਫਿਰ 1000 ਰੁਪਏ 'ਚ ਗੱਲ ਲਿਆਂਦੀ। 1000 ਰੁਪਏ ਦੇ ਵਿੱਚ ਵੀ ਚਾਹ ਪਾਣੀ ਦੇਣਗੇ ਆਪਾਂ ਨੂੰ ਪੀਣ ਵਾਸਤੇ, ਕਿਉਂਕਿ ਸਾਂਗਲਾ ਦੇ ਵਿੱਚ ਲੋਕ ਘੱਟ ਰੁਕਦੇ ਨੇ, ਸਿੱਧਾ ਜਿਹੜੀ ਮੇਨ ਲੋਕੇਸ਼ਨ ਹੁੰਦੀ ਆ ਚਿਤਕੁਲ, ਉੱਥੇ ਜਾ ਕੇ ਰੁਕਦੇ ਨੇ। ਇਹੀ ਅੱਜ ਦੀ ਵੀਡੀਓ ਦੇ ਵਿੱਚ, ਕੱਲ੍ਹ ਦੀ ਵੀਡੀਓ ਦੇ ਵਿੱਚ ਤੁਹਾਨੂੰ ਨਵੀਆਂ ਥਾਵਾਂ ਦਿਖਾਵਾਂਗੇ, ਨਵੀਆਂ ਚੀਜ਼ਾਂ ਦੱਸਾਂਗੇ। ਵੀਡੀਓ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਤੇ ਚੱਲੀ ਬਸ ਕਰ ਦਈਏ ਬੰਦ।
ਕਰ ਦਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਤੇ।